ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਫੀਲਡ ਦੇ ਵਿੱਚ ਜਾ ਕੇ ਵੀ ਕਿਸਾਨ ਵੀਰਾਂ ਤੋਂ ਜਾਣਕਾਰੀ ਦਵਾਉਂਦੇ ਰਹਿੰਦੇ ਹਾਂ, ਉਸੇ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਬਲਾਕ ਰੁੜਕਾ ਕਲਾਂ, ਜ਼ਿਲ੍ਹਾ ਜਲੰਧਰ ਦੇ ਵਿੱਚ ਪਿੰਡ ਹੈ ਰੁੜਕਾ ਕਲਾਂ, ਜਿੱਥੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਨੇ ਫਾਰਮਰਜ਼ ਫੀਲਡ ਸਕੂਲ ਸਰ੍ਹੋਂ ਦੀ ਫਸਲ ਦੇ ਉੱਤੇ ਲਗਾਇਆ ਹੈ। ਇੱਕ ਖੇਤ ਸਕੂਲ ਜਿਹਨੂੰ ਅਸੀਂ ਕਹਿ ਲਈਏ, ਉਹ ਸਰ੍ਹੋਂ ਦੀ ਫਸਲ ਦੇ ਉੱਤੇ ਲਗਾਇਆ ਹੋਇਆ। ਕਾਫੀ ਲੰਬੇ ਸਮੇਂ ਤੋਂ ਇਹ ਕਲਾਸਾਂ ਲੱਗ ਰਹੀਆਂ ਨੇ ਤੇ ਉਹਦੇ ਵਿੱਚ ਕੀ ਜਾਣਕਾਰੀ ਦਿੰਦੇ ਆ ਅਸੀਂ ਕਿਸਾਨ ਵੀਰਾਂ ਨੂੰ। ਅੱਜ ਖੇਤ ਦੇ ਵਿੱਚ ਖੜੇ ਨੇ ਸਾਡੇ ਨਾਲ ਖੇਤੀਬਾੜੀ ਮਹਿਕਮੇ ਦੇ ਮਾਹਰ ਅਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮਾਹਰ, ਨਾਲ ਹੀ ਸੂਝਵਾਨ ਕਿਸਾਨ ਵੀਰ ਜਿਨ੍ਹਾਂ ਨੇ ਸਰ੍ਹੋਂ ਦੀ ਫਸਲ ਆਪਣੇ ਆਪਣੇ ਖੇਤਾਂ ਦੇ ਵਿੱਚ ਬੀਜੀ ਆ, ਉਹ ਵੀ ਮੇਰੇ ਨਾਲ ਖੜੇ ਨੇ। ਸੋ ਸਭ ਤੋਂ ਪਹਿਲਾਂ ਮੈਂ ਚੱਲਦਾ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਜਸਵੰਤ ਰਾਏ ਜੀ ਕੋਲ, ਉਹ ਖੇਤ ਸਕੂਲ ਸੰਬੰਧੀ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਕੀ ਹੈ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ, ਇਹ ਖੇਤ ਸਕੂਲ ਕੀ ਹੈ?
ਖੇਤ ਸਕੂਲ ਜਿਹੜਾ ਇਹ ਅਸੀਂ ਫਾਰਮਰਸ ਦੇ ਖੇਤ ਵਿੱਚ ਜਾ ਕੇ ਜ਼ਿਮੀਂਦਾਰਾਂ ਨੂੰ ਇੱਕ ਕਿਸੇ ਵੀ ਫਸਲ ਦੇ ਸੰਬੰਧ ਵਿੱਚ ਛੇ ਹਫ਼ਤੇ ਦਾ ਉਹ ਸਕੂਲ ਲਾ ਕੇ ਉਹਨਾਂ ਦੀ ਕੋਈ ਪ੍ਰੋਬਲਮ, ਕੋਈ ਸਮੱਸਿਆ, ਉਹਦੇ ਬਾਰੇ ਵਿੱਚ ਜੋ ਵੀ ਜਾਣਕਾਰੀ ਹੁੰਦੀ ਆ ਉਸ ਫਸਲ ਦੀ, ਉਹ ਅਸੀਂ ਮੁਹੱਈਆ ਕਰਾਉਂਦੇ ਹਾਂ। ਅਤੇ ਇਹਦੇ ਵਿੱਚ ਲਗਭਗ ਅਸੀਂ ਪੱਚੀ ਕੁ ਫਾਰਮਰ ਜਿਹੜੇ ਆ ਉਹਦੀ ਸ਼ਮੂਲੀਅਤ ਕਰਾਉਂਦੇ ਹਾਂ ਉਸ ਪਿੰਡ 'ਚੋਂ ਹੀ। ਅਤੇ ਹਰ ਪਹਿਲੂ 'ਤੇ ਸਾਡੇ ਯੂਨੀਵਰਸਿਟੀ ਦੇ ਮਾਹਰ, ਕੇ ਵੀ ਕੇ ਦੇ ਮਾਹਰ ਅਤੇ ਮਹਿਕਮੇ ਦੇ ਮਾਹਰ ਉਹਦੇ ਬਾਰੇ ਜੋ ਵੀ ਫਾਰਮਰ ਦੇ ਸ਼ੰਕੇ ਹੁੰਦੇ ਆ ਉਹਨਾਂ ਦਾ ਉਹ ਸੋਲਿਊਸ਼ਨ ਦੱਸਦੇ ਆ, ਉਹਨਾਂ ਦਾ ਹੱਲ ਦੱਸਦੇ ਆ।
ਨਾਲ ਹੀ ਖੜੇ ਨੇ ਡਾਕਟਰ ਸੰਜੀਵ ਕਟਾਰੀਆ ਜੀ, ਜਿਹੜੇ ਡਿਪਟੀ ਡਾਇਰੈਕਟਰ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਦੇ। ਖੇਤ ਸਕੂਲ ਸੰਬੰਧੀ ਹੀ ਇਹਨਾਂ ਤੋਂ ਜਾਣਕਾਰੀ ਲਵਾਂਗਾ ਕਿ ਇਹਦੇ ਵਿੱਚ ਕੀ ਕਰਵਾਇਆ ਜਾਂਦਾ।
ਅਸੀਂ ਜਦੋਂ ਕਿਸਾਨਾਂ ਦੇ ਖੇਤ 'ਚ ਜਾ ਕੇ ਉੱਥੇ ਅਸੀਂ ਕੋਈ ਵੀ ਬਿਮਾਰੀ ਹੋਵੇ ਜਾਂ ਕੋਈ ਵੀ ਕੀੜਾ ਹੋਵੇ, ਉਹਨਾਂ ਦੀਆਂ ਅਸੀਂ ਜਾਣੀ ਪ੍ਰੋਪਰ ਕਲਾਸਿਸ ਲੈਂਦੇ ਹਾਂ, ਉਹਨਾਂ ਦੇ ਪਹਿਚਾਣ ਕਰਾਉਂਦੇ ਹਾਂ ਅਤੇ ਨਾਲ ਦੀ ਨਾਲ ਹੀ ਜਿਵੇਂ ਜਿਵੇਂ ਜਿਹੜੀ ਫਸਲ ਹੈ ਉਹ ਵੱਧਦੀ ਆ, ਉਹਦੇ ਵਿੱਚ ਕੀ ਤੱਤਾਂ ਦੀ ਘਾਟ ਹੈ ਜਾਂ ਉਹਦੇ 'ਚ ਕਿਹੜੀ ਬਿਮਾਰੀ ਆਈ ਹੈ, ਉਹਨਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਉਹ ਕਿਸਾਨਾਂ ਨੂੰ ਦੱਸੀਆਂ ਜਾਂਦੀਆਂ, ਤਾਂ ਜੋ ਉਹ ਪ੍ਰੋਪਰ ਇਹਦੀ ਆਪਣੀ ਨਿਸ਼ਾਨੀਆਂ ਦੇਖ ਕੇ ਉਹਦੇ ਹਿਸਾਬ ਦੇ ਨਾਲ ਹੀ ਜਿਹੜੀਆਂ ਦਵਾਈਆਂ ਹੈਗੀਆਂ ਉਹਨਾਂ ਦੀ ਵਰਤੋਂ ਕਰਨ, ਤਾਂ ਜੋ ਜਿਹੜੀਆਂ ਦਵਾਈਆਂ ਨੇ ਉਹਨਾਂ ਦੀ ਬੇਲੋੜੀ ਵਰਤੋਂ ਜਿਹੜੀ ਆ ਉਹਨੂੰ ਘਟਾਇਆ ਜਾ ਸਕੇ।
ਮੇਰੇ ਨਾਲ ਨੇ ਡਾਕਟਰ ਸੁਰਜੀਤ ਸਿੰਘ ਜੀ, ਬਲਾਕ ਖੇਤੀਬਾੜੀ ਅਫਸਰ ਨੇ। ਇਹਨਾਂ ਤੋਂ ਵੀ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਫੀਲਡ ਸਕੂਲ ਹੈ ਕੀ।
ਚੌਹਾਨ ਸਾਹਿਬ, ਜਿਹੜਾ ਫੀਲਡ ਸਕੂਲ ਆ ਇਹ ਇੱਕ ਕਿਸਾਨਾਂ ਦੇ ਖੇਤ ਦੇ ਵਿੱਚ ਜਾ ਕੇ ਜਿਹੜਾ ਇੱਕ ਕਿਸਮ ਦਾ ਕੈਂਪ ਜਿਹੜਾ ਉਹ ਲਾਇਆ ਜਾਂਦਾ, ਜਿਹਦੇ ਵਿੱਚ ਅਸੀਂ ਜਿਹੜੇ ਆ ਉਹ ਫਾਰਮਰ ਲਗਭਗ ਪੱਚੀ ਤੋਂ ਪੱਚੀ ਕੁ ਦੇ ਨੇੜੇ ਤੇੜੇ ਹੁੰਦੇ ਨੇ, ਉਹਨਾਂ ਨੂੰ ਹਰ ਹਫਤੇ ਅਸੀਂ ਜਿਹੜਾ ਵਾ ਉਹਦੇ ਵਿੱਚ ਸਕੂਲ ਦੇ ਵਿੱਚ ਟ੍ਰੇਨਿੰਗ ਵੀ ਦਿੰਦੇ ਹਾਂ, ਜਾਂ ਜਿਹੜੀ ਵੀ ਉਹ ਫਸਲ ਦੇ ਉੱਤੇ, ਜਿਵੇਂ ਸਾਡੇ ਕੋਲ ਅੱਜ ਕੱਲ੍ਹ ਸਰ੍ਹੋਂ ਦੀ ਫਸਲ 'ਤੇ ਲਾਇਆ ਹੋਇਆ, ਜਿਵੇਂ ਕਿ ਸਰ੍ਹੋਂ ਦੀ ਫਸਲ ਫੁੱਲਾਂ ਦੇ ਉੱਤੇ ਆਈ ਹੋਈ ਆ, ਕਿਉਂਕਿ ਸਾਨੂੰ ਪਤਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜਾ ਤੇਲਾਂ ਇਹ ਤੇਲ ਤੇਲ ਬੀਜ ਆ, ਉਹਨਾਂ ਦਾ ਹੇਠ ਰਕਬਾ ਬਹੁਤ ਘੱਟ ਗਿਆ ਸੀ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ ਕਿ ਜਿਹਦੇ ਵਿੱਚ ਅਸੀਂ ਕ ਕਿਸਾਨਾਂ ਨੂੰ ਜਿਹੜਾ ਉਹਨਾਂ ਦੀਆਂ ਪ੍ਰੋਬਲਮ ਆ ਜਿਹੜੀਆਂ ਇੱਥੇ ਆਉਂਦੀਆਂ ਨੇ, ਉਹ ਜਿਹੜੀਆਂ ਸਾਰੀਆਂ ਦੱਸਦੇ ਹਾਂ, ਤਾਂ ਕਿ ਜਿਹੜਾ ਰਕਬਾ ਦਿਨੋਂ ਦਿਨ ਇਸ ਨੂੰ ਵਧਾਇਆ ਜਾ ਸਕੇ।
ਸਾਡੇ ਨਾਲ ਨੇ ਮੈਡਮ ਅਗਰੋਨੋਮਿਸਟ ਨੇ, ਇਹ ਫਸਲ ਵਿਗਿਆਨੀ ਨੇ, ਇਹਨਾਂ ਤੋਂ ਆਪਾਂ ਜਾਣਕਾਰੀ ਹਾਸਲ ਕਰਦੇ ਹਾਂ ਕਿ ਸਰ੍ਹੋਂ ਦੀ ਜਦੋਂ ਅਸੀਂ ਬਿਜਾਈ ਕਰਨੀ ਆ ਤੇ ਕੋਈ ਉਹਦੇ ਵਿੱਚ ਇਹਤਿਆਤ ਵਰਤਣਾ। ਵੈਸੇ ਤਾਂ ਚਲੋ ਹੁਣ ਹੋ ਚੁੱਕਿਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿਸਾਨ ਵੀਰੋ, ਜੇ ਬਿਜਾਈ ਢੰਗ ਨਾਲ ਕੀਤੀ ਹੋਊਗੀ ਤਾਂ ਕੀੜੇ ਮਕੌੜੇ ਜਾਂ ਬਿਮਾਰੀਆਂ ਆਉਣ ਦੇ ਵੀ ਚਾਂਸ ਘੱਟ ਜਾਂਦੇ ਆ। ਸੋ ਕੀ ਕਹਿਣਾ ਇਹਨਾਂ ਦਾ, ਮੈਨੂੰ ਤੁਸੀਂ ਆਪਣਾ ਨਾਮ ਵੀ ਦੱਸ ਦਿਓ ਜੀ।
ਮੇਰਾ ਨਾਮ ਹੈ ਡਾਕਟਰ ਪ੍ਰਭਜੀਤ ਕੌਰ, ਮੈਂ ਅਸਿਸਟੈਂਟ ਪ੍ਰੋਫੈਸਰ ਐਗਰੋਨਮੀ ਜੁਆਇਨ ਕੀਤਾ ਕੇ ਵੀ ਕੇ ਨੂਰਮਹਿਲ।
ਜੀ।
ਹਾਂਜੀ, ਮੈਂ ਸਰ੍ਹੋਂ ਦੀ ਫਸਲ ਦੇ ਬਾਰੇ 'ਚ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਰ੍ਹੋਂ ਦੀ, ਜਿਵੇਂ ਆਪਣੇ ਡਾਕਟਰ ਸਾਹਿਬ ਨੇ ਦੱਸਿਆ ਹੁਣੇ ਕਿ ਤੇਲ ਬੀਜ ਫਸਲਾਂ ਦੇ ਹੇਠ ਰਕਬਾ ਬਹੁਤ ਘੱਟ ਗਿਆ ਹੈ, ਜਿਹਨੂੰ ਵਧਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਟਾਈਮ 'ਤੇ, ਫਸਲੀ ਵਿਭਿੰਨਤਾ ਲਈ ਵੀ ਜੇ ਆਪਾਂ ਗੱਲ ਕਰੀਏ ਤਾਂ।
ਜੀ
ਜੇ ਆਪਾਂ ਸਰ੍ਹੋਂ ਦੀ ਫਸਲ ਦੀ ਕਾਸ਼ਤ ਦੀ ਗੱਲ ਕਰੀਏ ਵੀ ਜੇ ਸੁਚੱਜੀ ਕਾਸ਼ਤ ਆਪਾਂ ਕਰਨੀ ਹੈ ਤੇ ਇਹਦੀ ਸਮੇਂ ਸਿਰ ਬਿਜਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ
ਜਿਵੇਂ ਆਪਾਂ ਗੋਭੀ ਸਰ੍ਹੋਂ ਦੀ ਗੱਲ ਕਰੀਏ, ਜਿਹੜਾ ਅੱਜ ਕੱਲ੍ਹ ਆਪਣਾ ਚੱਲ ਰਿਹਾ ਜੀ ਐਸ ਸੀ ਸੱਤ ਵੈਰਾਈਟੀ ਕਨੋਲਾ ਦੀ, ਤੇ ਉਹਦੇ ਬਹੁਤ ਜ਼ਿਆਦਾ ਫਾਇਦੇ ਨੇ।
ਜੀ ਹੂੰ
ਗੋਭੀ ਸਰ੍ਹੋਂ ਦੀ ਆਪਾਂ ਕਾਸ਼ਤ ਕਰ ਸਕਦੇ ਹਾਂ ਸੇਂਜੂ ਹਾਲਤਾਂ ਵਿੱਚ ਵੀ ਕਿ ਦਸ ਅਕਤੂਬਰ ਤੋਂ ਤੀਹ ਅਕਤੂਬਰ ਤੱਕ।
ਜੀ।
ਹਾਂਜੀ, ਤੇ ਜੇ ਆਪਾਂ ਇਹ ਗੱਲ ਕਰੀਏ ਕਿ ਜਿਸ ਤਰ੍ਹਾਂ ਜੀ ਐਸ ਸੀ ਸੱਤ ਵੈਰਾਈਟੀ ਕਨੋਲਾ ਦੀ ਹੈ, ਉਹਦੇ ਬਹੁਤ ਜ਼ਿਆਦਾ ਫਾਇਦੇ ਨੇ ਜੀ। ਜਿਵੇਂ ਇਹਦਾ ਕਨੋਲਾ ਤੇਲ ਆ ਜਿਹੜਾ, ਉਹ ਕਨੋਲਾ ਵੈਰਾਈਟੀਆਂ ਉਹ ਹੁੰਦੀਆਂ ਜਿਹਦੇ ਵਿੱਚ ਦੋ ਪਰਸੈਂਟ ਇਰੋਸਿਕ ਐਸਿਡ ਤੋਂ ਘੱਟ ਹੁੰਦਾ, ਤੇ ਉਸ ਤੋਂ ਬਾਅਦ ਇਹਦੇ ਵਿੱਚ ਗਲੂਕੋਸਿਨੋਲੇਟਸ ਤੀਹ ਮਾਈਕਰੋਮੋਲ ਪ੍ਰਤੀ ਗ੍ਰਾਮ ਖਲ ਦੇ ਵਿੱਚ ਘੱਟ ਪਾਇਆ ਜਾਂਦਾ ਹੈ, ਜਿਹੜੇ ਸਿਹਤ ਦੇ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੁੰਦੇ ਹੈ, ਪਰ ਕਨੋਲਾ ਦੇ ਵਿੱਚ ਘੱਟ ਪਾਏ ਗਏ ਹੈ, ਤਾਂ ਇਹਦੇ ਨਾਲ ਆਪਣੀ ਸਿਹਤ 'ਤੇ ਕੋਈ ਮਾੜਾ ਅਸਰ ਨਹੀਂ ਪੈਂਦਾ।
ਅੱਛਾ, ਗੱਲ ਇਹ ਹੈ ਜੀ ਪ੍ਰਭਜੋਤ ਜੀ, ਜਦੋਂ ਨਾ ਕਿਸਾਨ ਵੀਰ ਬਿਜਾਈ ਕਰਦੇ ਆ, ਬੂਟੇ ਪੱਟਣ ਨੂੰ ਬਾਅਦ ਦੇ ਵਿੱਚ ਦਿਲ ਨਹੀਂ ਕਰਦਾ, ਬਹੁਤ ਸੰਘਣੀ ਹੋ ਜਾਂਦੀ ਆ ਸਰੋਂ। ਕੀ ਕਹਿਣਾ ਚਾਹੋਗੇ, ਬੂਟੇ ਵਿਰਲੇ ਕਰਨੇ ਬਹੁਤ ਜ਼ਰੂਰੀ ਨੇ, ਇਹ ਅੱਗੇ ਝਾੜ ਦੇ ਉੱਤੇ ਵਧੀਆ ਅਸਰ ਪਾਉਂਦੇ ਆ?
ਹਾਂਜੀ ਡਾਕਟਰ ਸਾਹਿਬ, ਬੂਟੇ ਵਿਰਲੇ ਕਰਨੇ ਵੀ ਬਹੁਤ ਜ਼ਰੂਰੀ ਹੈ, ਪਰ ਆਪਾਂ ਅਗਰ ਸ਼ੁਰੂਆਤ ਤੋਂ ਹੀ ਇਹਨੂੰ ਸਹੀ ਕਤਾਰਾਂ ਦੇ ਵਿੱਚ, ਸਹੀ ਡਿਸਟੈਂਸ ਦੇ ਵਿੱਚ ਆਪਾਂ ਇਹਨਾਂ ਨੂੰ ਲਾਈਏ, ਜਿਵੇਂ ਗੋਭੀ ਸਰ੍ਹੋਂ ਨੂੰ ਆਪਾਂ ਪੰਤਾਲੀ ਸੈਂਟੀਮੀਟਰ ਦੋ ਕਤਾਰਾਂ ਦਾ ਫਾਸਲੇ 'ਚ ਰੱਖੀਏ ਤੇ ਦਸ ਸੈਂਟੀਮੀਟਰ ਬੂਟੇ ਤੋਂ ਬੂਟੇ ਦਾ ਫਾਸਲਾ ਰੱਖੀਏ, ਤੇ ਬਹੁਤ ਵਧੀਆ ਹੋਊਗੀ, ਆਪਾਂ ਨੂੰ ਵਿਰਲੇ ਕਰਨ ਦੀ ਵੀ ਇੰਨੀ ਜ਼ਰੂਰਤ ਨਹੀਂ ਪਊਗੀ, ਇਹਦਾ ਝਾੜ ਵੀ ਬਹੁਤ ਵੱਧ ਆਊਗਾ ਜੀ।
ਨਹੀਂ ਪੈਂਦੀ ਜੀ। ਸੋ ਇਸੇ ਖੇਤ ਸਕੂਲ ਦੇ ਵਿੱਚ ਡਾਕਟਰ ਅਮਰੀਕ ਸਿੰਘ ਜਲੰਧਰ ਤੋਂ ਸਪੈਸ਼ਲੀ ਆਏ ਨੇ ਅੱਜ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਲਈ। ਥੋੜ੍ਹਾ ਜਿਹਾ ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ ਕਿ ਖੇਤ ਸਕੂਲ ਜਿਹੜਾ ਆ ਕਿਸ ਤਰ੍ਹਾਂ ਅਸੀਂ ਸਹੀ ਢੰਗ ਨਾਲ ਚਲਾ ਸਕਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਖੇਤ ਸਕੂਲਾਂ ਦੀ ਕਿੰਨੀ ਕੁ ਲੋੜ ਹੈ।
ਜਿਹੜੀ ਤੇਲ ਬੀਜ ਫਸਲਾਂ ਆਪਣੀਆਂ ਹੈਗੀਆਂ, ਉਹਦਾ ਰਕਬਾ ਬਹੁਤ ਘਟਦਾ ਜਾ ਰਿਹਾ ਹੈਗਾ। ਤਾਂ ਫਾਰਮਰ ਨੂੰ ਅਵੇਅਰ ਕਰਨ ਵਾਸਤੇ ਇਹਦਾ ਬਹੁਤ ਜ਼ਰੂਰੀ ਹੈਗਾ, ਜਿਹੜੇ ਸਾਡੇ ਆਉਣ ਵਾਲੇ ਸਮੇਂ ਵਿੱਚ ਸਕੂਲ ਲੱਗਣੇ ਬਹੁਤ ਜ਼ਰੂਰੀ ਨੇ।
ਅੱਛਾ, ਨਾਲ ਹੀ ਸਾਡੇ ਨਾਲ ਮੌਸਮ ਵਿਗਿਆਨੀ ਵੀ ਨੇ, ਡਾਕਟਰ ਬਲਜੀਤ ਕੌਰ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੌਸਮ ਕਿਹੋ ਜਿਹੇ ਦੇ ਵਿੱਚ ਇਹੋ ਕੀੜੇ ਮਕੌੜੇ ਵੱਧਦੇ ਆ ਜਾਂ ਕਿਸ ਤਰ੍ਹਾਂ ਦਾ ਮੌਸਮ ਹੋਵੇ ਕਿ ਸਰ੍ਹੋਂ ਬੀਜਣੀ ਠੀਕ ਹੋਵੇ, ਸੋ ਥੋੜ੍ਹੀ ਜਿਹੀ ਜਾਣਕਾਰੀ ਇਹਨਾਂ ਤੋਂ ਵੀ ਲੈਂਦੇ ਹਾਂ ਵੀ ਮੌਸਮ ਕਿੰਨਾ ਕੁ ਇਸ ਫਸਲ ਦੇ ਲਈ ਸਹੀ ਰਹਿੰਦਾ ਹੈ।
ਸਭ ਤੋਂ ਪਹਿਲਾਂ ਇਹ ਤੁਹਾਨੂੰ ਦੱਸਣਾ ਚਾਹੂੰਗੀ ਕਿ ਜਿਹੜਾ ਮੌਸਮ ਹੈਗਾ, ਉਹ ਜਿਹੜੇ ਸਰ੍ਹੋਂ ਦੀ ਗੱਲ ਕਰ ਰਹੇ ਆਪਾਂ ਇਸ ਟਾਈਮ, ਤਾਂ ਉਹਦੇ ਜਿਹੜੇ ਵੀ ਕੀੜੇ ਮਕੌੜੇ ਜਾਂ ਬਿਮਾਰੀਆਂ ਨੇ, ਉਹਦੇ ਲਈ ਬਹੁਤ ਮਹੱਤਵਪੂਰਨ ਹੁੰਦਾ। ਜੇ ਹੁਣ ਜੇ ਮੌਸਮ ਜਿਹੜਾ ਹੋ ਗਿਆ, ਜੇ ਦਸ ਤੋਂ ਪੱਚੀ ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ, ਜਿਹੜਾ ਆਪਾਂ ਦਿਨ ਅਤੇ ਰਾਤ ਦਾ ਐਵਰੇਜ ਲਈਏ ਤਾਪਮਾਨ, ਅਤੇ ਉਹ ਅਤੇ ਜਿਹੜੀ ਹਵਾ 'ਚ ਨਮੀ ਹੈ ਜੇ ਉਹ ਸੱਤਰ ਪਰਸੈਂਟ ਤੋਂ ਜ਼ਿਆਦਾ ਹੋ ਜਾਂਦੀ ਹੈ, ਤਾਂ ਜਿਹੜੇ ਸਰ੍ਹੋਂ ਦੇ ਵਿੱਚ ਬਿਮਾਰੀਆਂ ਆਉਣ ਦੇ ਚਾਂਸਿਸ ਜ਼ਿਆਦਾ ਹੁੰਦੇ ਨੇ, ਜਿਸ ਤਰ੍ਹਾਂ ਕਿ ਝੁਲਸ ਰੋਗ ਹੋ ਗਿਆ, ਚਿੱਟੀ ਕੁੰਗੀ ਹੋ ਗਈ, ਚਿੱਟੋਂ, ਇਹ ਸਾਰੀਆਂ ਦੇ ਆਉਣ ਦੇ ਚਾਂਸਿਸ ਵੱਧ ਜਾਂਦੇ ਨੇ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ। ਅਤੇ ਜੇ ਆਪਾਂ ਇਹੀ ਫਸਲ ਟਾਈਮ ਸਮੇਂ ਸਿਰ ਬੀਜੀ ਹੋਵੇ ਤਾਂ ਆਪਾਂ ਇਹ ਵੀ ਇੱਕ ਹੈਗਾ, ਆਪਾਂ ਕਹਿ ਸਕਦੇ ਹਾਂ ਕਿ ਇਹਦੇ ਨਾਲ ਵੀ ਆਪਾਂ ਬਿਮਾਰੀਆਂ ਤੱਕ ਨੂੰ ਕਾਫੀ ਹੱਦ ਤੱਕ ਕੰਟਰੋਲ ਕਰ ਸਕਦੇ ਹਾਂ। ਇਸ ਤੋਂ ਇਲਾਵਾ ਕਿ ਕਿਸਾਨਾਂ ਨੂੰ ਇਹੀ ਸਲਾਹ ਦਿੱਤੀ ਜਾਂਦੀ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਮੌਸਮ ਦੀ ਪੂਰਵ ਜਾਣਕਾਰੀ ਹੋਣਾ ਬਹੁਤ ਲਾਜ਼ਮੀ ਹੈ। ਜੇ ਤੁਹਾਨੂੰ ਪੂਰਵ ਜਾਣਕਾਰੀ ਹੋਏਗੀ ਤਾਂ ਤੁਹਾਨੂੰ ਇਹ ਪਤਾ ਲੱਗੇਗਾ ਕਿ ਆਉਣ ਵਾਲਾ ਜਿਹੜਾ ਮੌਸਮ ਕਿਹੋ ਜਿਹਾ ਰਹੇਗਾ ਅਤੇ ਕਿਸ ਤਰ੍ਹਾਂ ਦੀ ਬਿਮਾਰੀ ਜਿਹੜੀ ਖੇਤ ਵਿੱਚ ਆ ਸਕਦੀ ਹੈ।
ਸੋ ਸਾਡੇ ਨਾਲ ਇੰਜੀਨੀਅਰ ਵੀ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਇਹਦੇ ਲਈ ਕੋਈ ਜਿਹੜੀ ਮਸ਼ੀਨਰੀ ਵੀ ਕੰਮ ਕਰਦੀ ਆ ਸਰ੍ਹੋਂ ਦੀ ਬਿਜਾਈ ਦੇ ਵਿੱਚ ਜਾਂ ਬਾਅਦ ਦੇ ਵਿੱਚ ਸਪਰੇਅ ਦੇ ਲਈ, ਕੀ ਕਹਿਣਾ ਚਾਹਣਗੇ?
ਸਰ, ਜਿਹੜੀ ਸਰ੍ਹੋਂ ਦੀ ਖੇਤੀ ਹੈਗੀ ਆ, ਇਹਦੀ ਜੇ ਆਪਾਂ ਬਿਜਾਈ ਦੀ ਗੱਲ ਕਰੀਏ, ਇਹ ਆਪਾਂ ਇਹਨੂੰ ਪਲਾਂਟਰ ਦੇ ਨਾਲ ਬਿਜਾਈ ਕਰ ਸਕਦੇ ਹਾਂ। ਉਹਦੇ ਵਿੱਚ ਜਿਹੜਾ ਹੈਗਾ ਇਨਕਲਾਈਨਡ ਪਲੇਟ ਪਲਾਂਟਰ ਜਿਹੜਾ ਹੈਗਾ ਉਹ ਵੀ ਆ ਹੈਗਾ, ਜਾਂ ਫਿਰ ਜਿਹੜਾ ਨਿਊਮੈਟਿਕ ਪਲਾਂਟਰ ਹੈ, ਉਹਦੇ ਵਿੱਚ ਆਪਾਂ ਪਲੇਟ ਚੇਂਜ ਕਰਕੇ ਜਿਹੜੀ ਸਰ੍ਹੋਂ ਦੀ ਬਿਜਾਈ ਸਹੀ ਫਾਸਲੇ 'ਤੇ ਕਰ ਸਕਦੇ ਹਾਂ। ਅਤੇ ਉਹਦੇ ਨਾਲ ਜਿਹੜਾ ਆਪਾਂ ਬੀਜ ਰੇਟ ਵੀ ਜਿਹੜਾ ਹੈਗਾ ਆ, ਉਹ ਅਸੀਂ ਥੋੜ੍ਹਾ ਜਿਹਾ ਘੱਟ ਕਰ ਸਕਦੇ ਹਾਂ, ਤਾਂ ਕਿ ਜਿਹੜੀ ਬਾਅਦ ਦੇ ਵਿੱਚ ਇਹਨੂੰ ਸੰਘਣੀ ਹੋ ਜਾਂਦੀ ਹੈ ਅਤੇ ਉਹ ਸ ਉਹ ਪੱਟਣਾ ਪੈਂਦਾ, ਦੁਬਾਰਾ ਲੇਬਰ ਲੱਗਦੀ ਹੈ, ਤਾਂ ਉਸ ਲੇਬਰ ਤੋਂ ਖਰਚੇ ਤੋਂ ਜਿਹੜਾ ਕਿਸਾਨ ਵੀਰ ਬਚ ਸਕਦੇ ਨੇ। ਇਸ ਤੋਂ ਇਲਾਵਾ ਜੇ ਸਪਰੇਅ ਦੀ ਗੱਲ ਕਰੀਏ, ਸਪਰੇਅ ਦੇ ਵਾਸਤੇ ਜਿਹੜਾ ਆਪਾਂ ਬੂਮ ਟਾਈਪ ਸਪਰੇਅ ਟਰੈਕਟਰ ਪਿੱਛੇ ਅਟੈਚ ਕਰਕੇ ਜਿਹੜਾ ਸਪਰੇਅ ਵੀ ਕਰ ਸਕਦੇ ਹਾਂ, ਜਿਹੜਾ ਕਿ ਇਹਦੇ ਨਾਲ ਕਾਫੀ ਪੰਦਰਾਂ ਤੋਂ ਵੀਹ ਫੁੱਟ ਜਿਹੜਾ ਫਾਸਲਾ ਕਵਰ ਕਰਕੇ ਚੱਲਦਾ ਹੈ, ਅਤੇ ਉਸ ਦੇ ਨਾਲ ਵੀ ਆਪਾਂ ਕਰ ਸਕਦੇ ਹਾਂ। ਅਤੇ ਜੇ ਨਦੀਨਾਂ ਵਾਸਤੇ ਗੱਲ ਕਰੀਏ, ਕਿਉਂਕਿ ਇਹਦਾ ਫਾਸਲਾ ਵੀ ਹੈਗਾ ਆ, ਇਹਦੇ ਵਿੱਚ ਆਪਾਂ ਜਿਹੜੀ ਹੱਥ ਵਾਲੀ ਜਾਂ ਦੂਸਰੀ ਗੋਡੀ ਵਾਲੀਆਂ ਮਸ਼ੀਨਾਂ ਵੀ ਚਲਾ ਸਕਦੇ ਹਾਂ, ਅਤੇ ਇਸ ਤਰੀਕੇ ਨਾਲ ਜਿਹੜਾ ਆਪਾਂ ਇਹਦਾ ਇੱਕ ਨਦੀਨਾਂ ਦਾ ਜਿਹੜਾ ਵਧੀਆ ਪ੍ਰਬੰਧਨ ਕਰ ਸਕਦੇ ਹਾਂ। ਜੇ ਕੋਈ ਕਿਸਾਨ ਵੀਰ ਇਹਨੂੰ ਔਰਗੈਨਿਕ ਵਾਲੇ ਪਾਸੇ ਕਰਨਾ ਚਾਹੁੰਦਾ ਤਾਂ ਉਹ ਵੀ ਕਰ ਸਕਦੇ ਆ। ਅਤੇ ਜੇ ਵਾਢੀ ਦੀ ਗੱਲ ਕਰੀਏ, ਵਾਢੀ ਦੇ ਵਾਸਤੇ ਆਪਾਂ ਜਿਹੜਾ ਹੈਗਾ ਹੈ ਯੂਨੀਵਰਸਿਟੀ ਵੱਲੋਂ ਇੱਕ ਥ੍ਰੈਸ਼ਰ ਵੀ ਡਿਵੈਲਪ ਕੀਤਾ ਗਿਆ ਹੈ, ਜਿਹਨੂੰ ਅਸੀਂ ਵੱਢ ਕੇ ਥੋੜ੍ਹਾ ਧੁੱਪ ਲਵਾ ਕੇ ਇਹਨੂੰ ਆਪਾਂ ਥ੍ਰੈਸ਼ਰ ਦੇ ਵਿੱਚੋਂ ਕੱਢ ਸਕਦੇ ਹਾਂ। ਤਾਂ ਉਹ ਥ੍ਰੈਸ਼ਰ ਦੇ ਵਿੱਚੋਂ ਜਿਹੜਾ ਹੈਗਾ ਆ ਫਾਇਦਾ ਇਹ ਹੋ ਜਾਂਦਾ ਹੈ ਕਿ ਜਿਹੜੇ ਦਾਣਿਆਂ ਦੀ ਕੁਆਲਿਟੀ ਆ ਜਾਂ ਸਫਾਈ ਆ, ਉਹ ਬਹੁਤ ਵਧੀਆ ਨਿਕਲਦੀ ਆ, ਅਤੇ ਆਪਾਂ ਨੂੰ ਜਿਹੜਾ ਦੁਬਾਰਾ ਜਿਹੜੀ ਪੱਖੇ 'ਚੋਂ ਜੋ ਕੱਢਣ ਦੀ ਲੋੜ ਨਹੀਂ ਪੈਂਦੀ। ਸੋ ਉਸ ਤਰੀਕੇ ਨਾਲ ਆਪਾਂ ਇਹਦੀ ਜਿਹੜੀ ਵਧੀਆ ਕਾਸ਼ਤ ਕਰ ਸਕਦੇ ਹਾਂ।
ਮੇਰੇ ਨਾਲ ਨੇ ਇਸ ਰੁੜਕਾ ਕਲਾਂ ਦੇ ਖੇਤੀਬਾੜੀ ਵਿਕਾਸ ਅਫਸਰ ਡਾਕਟਰ ਰਮਨਦੀਪ ਜੀ, ਕੀ ਇਹ ਕਹਿਣਾ ਚਾਹਣਗੇ ਵੀ ਕਿਸ ਤਰ੍ਹਾਂ ਇਹਨਾਂ ਨੂੰ ਲੱਗਦਾ ਵੀ ਇਹ ਜਿਹੜਾ ਫੀਲਡ ਸਕੂਲ ਆ, ਇਸ ਤਰ੍ਹਾਂ ਦੇ ਕਿਸਾਨ ਵੀਰ ਤੁਹਾਨੂੰ ਰਿਸਪਾਂਸ ਦਿੰਦੇ ਆ?
ਬਲਾਕ ਰੁੜਕਾ ਕਲਾਂ ਦੇ ਵਿੱਚ ਜਿੰਨੇ ਵੀ ਕਿਸਾਨ ਵੀਰ ਨੇ, ਉਹ ਮਹਿਕਮੇ ਦਾ ਪੁਰਜ਼ੋਰ ਸਹਿਯੋਗ ਕਰਦੇ ਨੇ।
ਜਦ ਵੀ ਅਸੀਂ ਕਿਸੇ ਕੈਂਪ ਦੇ ਵਿੱਚ ਹੋਵੇ ਜਾਂ ਜਾਂ ਫਿਰ ਕੋਈ ਹੋਰ ਵੀ ਕੋਈ ਅਵੇਅਰਨੈਸ ਦਾ ਕੰਮ ਹੋਵੇ, ਤਾਂ ਬਲਾਕ ਦੇ ਜਿੰਨੇ ਵੀ ਜ਼ਿਮੀਂਦਾਰ ਨੇ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਅਤੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਵੀ ਸਾਡੇ ਇੱਕ ਸੱਦੇ ਦੇ ਉੱਤੇ ਜ਼ਿਮੀਂਦਾਰ ਸਾਡੇ ਵਿੱਚ ਹਾਜ਼ਰ ਹੁੰਦੇ ਨੇ ਅਤੇ ਆਪਣੀ ਜਿਹੜੀ ਖੇਤੀ ਦੀ ਜਿੰਨੀ ਵੀ ਦਿੱਕਤਾਂ ਨੇ ਉਹਨਾਂ ਨੂੰ ਦੂਰ ਕਰਦੇ ਨੇ।
ਅੱਛਾ ਡਾਕਟਰ ਸਾਹਿਬ, ਸਾਡੇ ਕਿਸਾਨ ਵੀਰ ਨਾ ਆ ਕਿੱਟਾਂ ਲੈ ਕੇ ਖੜ੍ਹੇ ਆ, ਥੋੜ੍ਹਾ ਇਹ ਵੀ ਦੱਸੋ ਕਿ ਇਸ ਫੀਲਡ ਸਕੂਲ ਦੇ ਵਿੱਚ ਤੁਸੀਂ ਇਹੋ ਜਿਹੀ ਕਿੱਟ ਵੀ ਮੁਹੱਈਆ ਕਰਵਾਉਂਦੇ ਹੋ, ਕੀ ਕੁਛ ਹੁੰਦਾ ਇਹਦੇ ਵਿੱਚ?
ਮਹਿਕਮਾ ਖੇਤੀਬਾੜੀ ਵੱਲੋਂ, ਕੁਛ ਮਹਿਕਮੇ ਵੱਲੋਂ ਅਸੀਂ ਜਿਹੜੇ ਬੀਜ ਬੀਜ ਲਈ ਕਿੱਟ ਆਪਾਂ ਦਿੰਦੇ ਹਾਂ, ਉਹਦੇ ਵਿੱਚ ਇਹਦੀ ਫਸਲ ਨੂੰ ਕਿਵੇਂ ਬੀਜਣਾ, ਕੀ ਕਰਨਾ, ਪੀ ਏ you the package and practice ਜਿਹੜੀ, ਜਿਹਦੇ ਵਿੱਚ ਸਾਰੇ ਹੀ ਉਹਦੇ ਹੁੰਦੇ ਨੇ ਵੀ ਕਿਵੇਂ ਬੀਜਣਾ, ਬੀਜਣ ਤੋਂ ਲੈ ਕੇ ਕਟਾਈ ਤੱਕ ਉਹਦੀਆਂ ਬਿਮਾਰੀਆਂ ਦੇ ਜੋ ਵੀ ਹੱਲ ਹੈ, ਬਿਮਾਰੀਆਂ ਕੀੜਿਆਂ ਦੇ ਹੱਲ ਸਾਰੇ ਉਹ ਦਿੱਤੇ ਹੁੰਦੇ ਆ। ਇਹ ਅਸੀਂ ਮਹਿਕਮੇ ਵੱਲੋਂ ਫਾਰਮਰਜ਼ ਨੂੰ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਉਂਦੇ ਹਾਂ।
ਹੁਣ ਇਸ ਵੇਲੇ ਸਰ੍ਹੋਂ ਦੀ ਫਸਲ ਦੇ ਉੱਤੇ ਜਿਹੜੀ ਬਿਮਾਰੀ ਜਾਂ ਕੀੜਾ ਮਕੌੜਾ ਆ ਸਕਦਾ, ਡਾਕਟਰ ਸੰਜੀਵ ਕਟਾਰੀਆ ਜੀ ਕੀੜੇ ਮਕੌੜਿਆਂ ਦੇ ਮਾਹਰ ਨੇ, ਇਹਨਾਂ ਨਾਲ ਜਾਣਕਾਰੀ ਹਾਸਲ ਕਰਦੇ ਹਾਂ ਇਹਨਾਂ ਤੋਂ ਆਪਾਂ ਕਿ ਕੀ ਹੁਣ ਆ ਸਕਦਾ ਤੇ ਆਉਣ ਵਾਲੇ ਸਮੇਂ 'ਚ ਆਪਾਂ ਕੀ ਇਹਦੇ ਤੇ ਕਰੀਏ।
ਜਿਵੇਂ ਕਿ ਹੁਣ ਮੌਸਮ ਜਿਹੜਾ ਇੱਕਦਮ ਤਬਦੀਲ ਹੋ ਗਿਆ, ਉਹਦੇ 'ਚ ਥੋੜ੍ਹੇ ਜਿਹੇ ਜਿਹੜੀ ਗਰਮੀ ਹੈ ਉਹ ਵਧੀ ਹੈ। ਇਹਦੇ ਨਾਲ ਕੀ ਹੈ ਕਿ ਜਿਹੜਾ ਸਾਡੇ ਜਿਹੜੇ ਕਿਸਾਨਾਂ ਦੀ ਭਾਸ਼ਾ 'ਚ ਜੇ ਮੈਂ ਗੱਲ ਕਰਾਂ ਤਾਂ ਉਹ ਕਾਲਾ ਤੇਲਾ ਕਹਿੰਦੇ ਨੇ, ਅਸੀਂ ਉਹਨੂੰ ਚੇਪਾ ਕਹਿੰਦੇ ਹਾਂ। ਉਹਦੀ ਸਮੱਸਿਆ ਜਿਹੜੀ ਹੈਗੀ ਆ ਉਹ ਖੇਤਾਂ ਦੇ ਵਿੱਚ ਆਲਰੇਡੀ ਆ ਚੁੱਕੀ ਹੈ।
ਜੀ।
ਅਤੇ ਇਹਦੇ ਵਿੱਚ ਇਹੀ ਹੈ ਵੀ ਹਜੇ ਤੱਕ ਜਿਹੜੇ ਕਿਸਾਨ ਹੈ ਵੀ ਅਸੀਂ ਉਹਨਾਂ ਨੂੰ ਜਿਹੜੇ ਆਪਾਂ ਲਾਇਆ ਹੈ ਸਕੂਲ, ਉਹਦੇ ਵਿੱਚ ਦੱਸਿਆ ਵੀ ਹੈ ਵੀ ਤੁਸੀਂ ਕੀ ਕਰਨਾ ਵੀ ਆਪਾਂ ਭਾਈ ਪਛਾਣ ਕਿੱਦਾਂ ਕਰਨੀ ਆ। ਅਤੇ ਇਹ ਹਰੇ ਰੰਗ ਦੇ ਹੁੰਦੇ ਆ, ਹਰੇ ਅਤੇ ਹਲਕੇ ਪੀਲੇ ਰੰਗ ਦੇ ਵੀ ਭਾਅ ਮਾਰਦੇ ਆ, ਉਹ ਕਈ ਵਾਰੀ ਸਾਨੂੰ ਫੁੱਲਾਂ 'ਚ ਦਿਖਦੇ ਨਹੀਂ।
ਹੂੰ
ਤਾਂ ਉਹਦੇ ਵਿੱਚ ਅਸੀਂ ਕੀ ਕਰਨਾ ਕਿ ਅਸੀਂ ਜਿਹੜੀ ਇਹਦੀ ਪਹਿਚਾਣ ਕਰਨ ਲਈ ਜੇ ਤਾਂ ਤੁਹਾਨੂੰ ਨੰਗੀ ਅੱਖ ਨਾਲ ਆਪਣੀ ਨਾਲ ਦਿਖਦਾ ਫਿਰ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਕੀ ਕਰਨਾ ਕਿ ਇੱਕ ਕੋਈ ਵੀ ਫੁੱਲ ਫੜ ਲਓ, ਉਹਨੂੰ ਤੁਸੀਂ ਆਪਣੇ ਹੱਥ 'ਤੇ ਝਟਕਾ ਕੇ ਦੇਖੋ, ਉਹ ਜਿਹੜੇ ਕਿ ਤੇਲਾ ਹੋਊਗਾ ਇਹ ਉੱਡਦਾ ਨਹੀਂ ਹੈ, ਇਹ ਤੁਹਾਡੇ ਹੱਥ ਦੇ ਉੱਤੇ ਆ ਕੇ ਚਿਪਕ ਜਾਊਗਾ।
ਹੂੰ ਹੂੰ
ਉਹ ਤੋਂ ਫਿਰ ਸਾਨੂੰ ਆਈਡੀਆ ਹੋ ਜਾਂਦਾ ਵੀ ਇਹਦਾ ਹਮਲਾ ਆ ਗਿਆ।
ਠੀਕ ਹੈ। ਹੂੰ
ਫਿਰ ਉਹਦੀ ਅਸੀਂ ਆਰਥਿਕ ਕਗਾਰ ਵੱਲ ਜਾਂਦੇ ਹਾਂ ਵੀ ਹਾਂ ਵੀ ਇਹ ਯਾਨੀ ਕਿ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਹੈ ਜਾਂ ਨਹੀਂ ਹੈ, ਜਿਹੜਾ ਕਿ ਅਸੀਂ ਆਲਰੇਡੀ ਫਾਰਮਰ ਜਿਹੜਾ ਫੀਲਡ ਲਾਇਆ ਸਕੂਲ ਉਹਦੇ ਵਿੱਚ ਦੱਸਦੇ ਹਾਂ।
ਹੂੰ
ਉਹਦੇ ਵਿੱਚ ਇਹ ਹੈ ਕਿ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਆਰਥਿਕ ਕਗਾਰਾਂ ਜਿਹੜੀਆਂ ਉਹ ਮੰਨੀਆਂ ਗਈਆਂ। ਇੱਕ ਤਾਂ ਜੇ ਅਸੀਂ ਪੂਰੇ ਪੂਰੇ ਕਿੱਲੇ ਦੀ ਜੇ ਮੈਂ ਗੱਲ ਕਰਾਂ, ਤੁਸੀਂ ਪੂਰਾ ਕਿੱਲਾ ਘੁੰਮ ਕੇ ਦੇਖੋ ਤਾਂ ਉੱਥੇ ਕੀ ਹੈ ਵੀ ਜੇ ਚਾਲੀ ਤੋਂ ਪੰਜਾਹ ਪਰਸੈਂਟ ਆਪਾਂ ਨੂੰ ਇਹਦਾ ਹਮਲਾ ਦਿਖਾਈ ਦਿੰਦਾ ਤਾਂ ਉਹ ਵੀ ਆਰਥਿਕ ਕਗਾਰ ਹੈ। ਜੇ ਆਪਾਂ ਦੇਖੀਏ ਵੀ ਜਿਹੜਾ ਪੁਆਇੰਟ ਪੰਜ ਸੈਂਟੀਮੀਟਰ ਜਿਹੜਾ ਏਰੀਆ ਟਰਮੀਨਲ ਪੋਰਸ਼ਨ ਜਿਹੜਾ ਉੱਪਰਲਾ ਹਿੱਸਾ ਹੁੰਦਾ, ਉਹ ਪੂਰੇ ਦਾ ਪੂਰਾ ਜਿਹੜਾ ਹੈਗਾ ਉਹ ਚੇਪੇ ਨਾਲ ਭਰਿਆ ਹੋਵੇ, ਉਹ ਵੀ ਇੱਕ ਆਰਥਿਕ ਕਗਾਰ ਆ ਵੀ ਉੱਥੋਂ ਨੁਕਸਾਨ ਜਿਹੜਾ ਉਹ ਹੋ ਸਕਦਾ। ਇਸੇ ਤਰ੍ਹਾਂ ਹੀ ਜੇ ਦਸ ਸੈਂਟੀਮੀਟਰ ਦੀ ਗੱਲ ਕਰਾਂ ਤਾਂ ਉੱਥੇ ਪੰਜਾਹ ਤੋਂ ਸੱਠ ਜਿਹੜੇ ਬਾਲਗ ਆ ਉਹ ਰਸ ਚੂਸਦੇ ਹੋਏ ਆਪਾਂ ਨੂੰ ਜਿਹੜਾ ਪਲਾਂਟ ਦੇ ਉੱਤੇ ਪੌਦੇ ਦੇ ਉੱਤੇ ਦਿਖਾਈ ਦੇ ਦੇਣੇ ਚਾਹੀਦੇ ਆ। ਫਿਰ ਅਸੀਂ ਕਹਿੰਦੇ ਹਾਂ ਵੀ ਹੁਣ ਜਿਹੜੀ ਆਪਾਂ ਨੂੰ ਲੋੜ ਆ ਵੀ ਆਪਾਂ ਇਹਦੀ ਸਪਰੇਅ ਜਿਹੜੀ ਉਹ ਕਰਨੀ ਚਾਹੀਦੀ ਆ। ਉਹਦੇ ਲਈ ਡਾਕਟਰ ਸਾਹਿਬ ਨੇ ਪਹਿਲਾਂ ਤੁਹਾਨੂੰ ਜਿਵੇਂ ਬੂਮ ਸਪਰੇਅਰ ਵਗੈਰਾ ਦੱਸੇ ਨੇ ਅਤੇ ਜਾਂ ਅਸੀਂ ਕੋਈ ਹੋਰ ਢੰਗ ਤਰੀਕਾ ਵੀ ਜਿਹੜਾ ਅਪਣਾ ਕੇ ਸਪਰੇਆਂ ਕਰ ਸਕਦੇ ਹਾਂ।
ਜੀ ਜੀ ਉਹਦੇ ਨਾਲ
ਉਹਦੇ ਲਈ ਤਿੰਨ ਚਾਰ ਜਿਹੜੇ ਸਾਡੇ ਕੋਲ ਸਿਫਾਰਸ਼ ਕੀਤੇ ਹੋਏ ਕੀਟਨਾਸ਼ਕ ਹੈਗੇ ਆ, ਜਿਹਦੇ ਵਿੱਚੋਂ ਸਭ ਤੋਂ ਪਹਿਲਾਂ ਅਕਟਾਰਾ ਹੈ, ਜਿਹਦੇ 'ਚ ਸਾਲਟ ਥਾਇਆਮਥੋਕਸਮ ਆਉਂਦਾ। ਉਹਦੀ ਜੇ ਮੈਂ ਕਿੱਲੇ ਦੀ ਗੱਲ ਕਰਾਂ ਤਾਂ ਉਹਦੀ ਮਾਤਰਾ ਜਿਹੜੀ ਉਹ ਚਾਲੀ ਮਿਲੀਗ੍ਰਾਮ ਜਿਹੜੀ ਹੈਗੀ ਆ, ਚਾਲੀ ਗ੍ਰਾਮ ਉਹ ਪੈਂਦੀ ਆ। ਇਸ ਤੋਂ ਇਲਾਵਾ ਦੋ ਤਿੰਨ ਦਵਾਈਆਂ ਹੋਰ ਨੇ, ਜਿਵੇਂ ਕਿ ਆਕਸੀਡੈਮੇਟੋਨ ਆਉਂਦੀ ਆ ਜਾਂ ਫਿਰ ਰੋਗਰ ਆ। ਇਹਨਾਂ ਦੋਨਾਂ ਦੀ ਮਾਤਰਾ ਜਿਹੜੀ ਆ ਉਹ ਚਾਰ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਆ। ਅਤੇ ਜੇ ਇਹ ਤਿੰਨੇ ਵੀ ਉਪਲਬਧ ਨਹੀਂ ਹੁੰਦੀਆਂ, ਫਿਰ ਆਪਾਂ ਕੋਲ ਕਲੋਰਪੈਰੀਫੋਸ ਦਾ ਇੱਕ ਜਿਹੜਾ ਵਿਕਲਪ ਹੈ ਉਹ ਵੀ ਰਹਿ ਜਾਂਦਾ। ਉਹਦੇ ਵਿੱਚ ਉਹਦੀ ਜਿਹੜੀ ਮਾਤਰਾ ਹੈਗੀ ਉਹ ਛੇ ਸੌ ਮਿਲੀਲੀਟਰ ਹੈਗੀ ਆ। ਪਰ ਇੱਥੇ ਮੈਂ ਇਹ ਦੱਸਣਾ ਚਾਹੂੰਗਾ ਜ਼ਰੂਰ ਵੀ ਜੇ ਸ਼ੁਰੂਆਤੀ ਅਵਸਥਾ ਵਿੱਚ ਆਉਂਦਾ ਨਾ, ਤਾਂ ਉੱਥੇ ਜੇ ਕੋਈ ਬੰਦਾ ਸਾਗ ਦਾ ਕੰਮ ਕਰਦਾ ਵੀ ਸਾਗ ਤੋੜ ਕੇ ਵਾਰ-ਵਾਰ ਵੇਚਦਾ, ਤਾਂ ਉੱਥੇ ਜਿਹੜਾ ਬਾਕੀ ਤਿੰਨ ਦਵਾਈਆਂ ਮੈਂ ਦੱਸੀਆਂ ਨੇ ਪਹਿਲੀਆਂ, ਅਕਟਾਰਾ ਹੋ ਗਈ ਜਾਂ ਆਕਸੀਡੈਮਾਟੋਨ ਜਾਂ ਰੋਗਰ, ਉਹਦਾ ਜਾਣੀ ਕਿ ਸੱਤ ਦਿਨ ਦਾ ਵੱਖ-ਵੱਖ ਰੱਖਣਾ ਸੀ ਵੇਟਿੰਗ ਪੀਰੀਅਡ, ਅਤੇ ਜਿਹੜੀ ਕਲੋਰੋ ਆ ਉਹਦਾ ਘੱਟੋ ਘੱਟ ਵੀਹ ਦਿਨ ਦਾ ਜਿਹੜਾ ਵੇਟਿੰਗ ਪੀਰੀਅਡ ਉਹ ਹੋਣਾ ਚਾਹੀਦਾ, ਤੋੜਨਾ ਨਹੀਂ।
ਮਤਲਬ ਉਹਨਾਂ 'ਚ ਤੋੜਨਾ ਨਹੀਂ, ਵੀਹ ਦਿਨ ਤੇ ਸੱਤ ਦਿਨ।
ਹਾਂਜੀ।
ਸੋ ਕਿਸਾਨ ਵੀਰੋ, ਜਿਹੜੇ ਖੇਤ ਦੇ ਵਿੱਚ ਇਹ ਫਾਰਮਰ ਫੀਲਡ ਸਕੂਲ ਲੱਗਿਆ ਹੋਇਆ, ਖੇਤੀਬਾੜੀ ਵਿਭਾਗ ਨੇ ਜਿੱਥੇ ਇਹ ਫੀਲਡ ਸਕੂਲ ਲਗਾਇਆ ਹੋਇਆ, ਉਸ ਕਿਸਾਨ ਵੀਰ ਨਾਲ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਸਰ੍ਹੋਂ ਆ ਜਿਹੜੀ ਕਿਸ ਤਰ੍ਹਾਂ ਬੀਜੀ, ਕਿਸ ਤਰ੍ਹਾਂ ਮਹਿਕਮੇ ਨਾਲ ਰਾਬਤਾ ਹੋਇਆ, ਕਿੰਨਾ ਬੀਜ ਪਾਇਆ, ਕੀ ਇਹਦੇ ਵਿੱਚ ਕਿੰਨੀ ਕੋਈ ਖਾਦ ਖੁਦ ਪਾਈ ਹੈ। ਇਹਨਾਂ ਦਾ ਨਾਮ ਮੇਰੇ ਨਾਲ ਖੜ੍ਹੇ ਨੇ ਸਰਦਾਰ ਸੁਰਜੀਤ ਸਿੰਘ ਜੀ, ਪਿੰਡ ਇਹਨਾਂ ਦਾ ਰੁੜਕਾ, ਕਾਫੀ ਅਗਾਂਹ ਵਧੂ ਕਿਸਾਨ ਨੇ। ਪਹਿਲਾਂ ਵੀ ਇਹ ਖੇਤੀਬਾੜੀ ਵਿਭਾਗ ਦੇ ਨਾਲ ਰਾਬਤਾ ਕਰਕੇ ਆਪਣੀ ਖੇਤੀ ਕਰਦੇ ਆ ਤੇ ਹੁਣ ਵੀ ਇਹਨਾਂ ਨੇ ਜਿਹੜੀ ਸਰ੍ਹੋਂ ਆ ਖੇਤੀਬਾੜੀ ਵਿਭਾਗ ਦੇ ਨਾਲ ਰਾਬਤਾ ਕਾਇਮ ਕਰਕੇ ਕੀਤੀ ਹੈ। ਸੋ ਇਹ ਸੁਰਜੀਤ ਸਿੰਘ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਜਿਹੜੀ ਸਰ੍ਹੋਂ ਆ ਤੁਸੀਂ ਕਿੰਨੀ ਕੁ ਬੀਜੀ ਹੋਈ ਆ ਤੇ ਕਿਹੜਾ ਬੀਜ ਪਾਇਆ, ਕਿੱਥੋਂ ਲਿਆ, ਥੋੜ੍ਹਾ ਇਹਦੇ ਬਾਰੇ ਦੱਸ ਦਿਓ।
ਹਾਂਜੀ, ਇਹ ਜੀ ਇੱਕ ਕਿੱਲਾ ਆਇਆ ਸਰ੍ਹੋਂ ਦਾ ਆਇਆ ਅਤੇ ਅਸੀਂ ਯੂਨੀਵਰਸਿਟੀ ਤੋਂ ਮੈਂ ਲੈ ਕੇ ਆਇਆ ਸੀ, ਸੱਤ ਨੰਬਰ ਇਹਦਾ ਬੀਜ ਆ ਅਤੇ ਹਰ ਸਾਲ ਅਸੀਂ ਖੱਤਾ ਘਿਓ ਜ਼ਰੂਰ ਬੀਜੀਦਾ ਘਰ ਲਈ ਵਾਸਤੇ ਅਤੇ ਉੱਦਾਂ ਵੀ ਝਾੜ ਵੀ ਵਧੀਆ ਆ। ਇੱਕ ਹੈਗੀ ਵੀ ਨਦੀ ਨਾਥ ਤੋਂ ਬਹੁਤ ਸਾਫ਼ ਆ ਅਤੇ ਉੱਦਾਂ ਵੀ ਜਿੰਨੀ ਕੁ ਹੁੰਦੀ ਆ ਜੀ ਘਰ ਦਾ ਤੇਲ, ਡੰਗਰਾਂ ਨੂੰ ਤੇਲ, ਅਤੇ ਅਸੀਂ ਕਦੀ ਵੇਚੀ ਨਹੀਂ ਹੈਗੀ, ਸਾਡੇ ਆਪਣਾ ਹੀ ਬਹੁਤ ਵਧੀਆ ਸਾਲ ਦਾ ਗੁਜ਼ਾਰਾ ਚੱਲ ਜਾਂਦਾ ਜੀ।
ਅੱਛਾ, ਇਹ ਜਦੋਂ ਤੁਸੀਂ ਸਰ੍ਹੋਂ ਬੀਜੀ ਇਹਦੇ ਵਿੱਚ ਕੋਈ ਖਾਦ ਵਗੈਰਾ ਵੀ ਪਾਈ ਹੈ ਜਾਂ ਕੋਈ ਨਦੀਨ ਨਾਸ਼ਕ ਜਾਂ ਕੋਈ ਕੀੜੇ ਮਾਰ ਦਵਾਈ?
ਨਹੀਂ ਨਹੀਂ ਜੀ, ਨਹੀਂ ਜੀ, ਇਹਦੇ ਵਿੱਚ ਤਾਂ ਕੁਛ ਨਹੀਂ ਕੀਤਾ। ਅਤੇ ਉੱਦਾਂ ਜੀ ਅਸੀਂ ਪਾਣੀ ਜਿੱਦਾਂ ਇਹਨੂੰ ਛੇਤੀ ਨਾ ਦੇਣਾ ਚਾਹੀਦਾ, ਪਾਣੀ ਜਿੰਨਾ ਆਪਾਂ ਲੇਟ ਦੇਵਾਂਗੇ ਉਹਦੇ ਵਿੱਚ ਨਦੀਨਾਸ਼ਕ ਵੀ ਨਹੀਂ ਹੁੰਦਾ। ਅਤੇ ਇੱਕ ਅਸੀਂ ਕੁਛ ਨਹੀਂ ਪਾਇਆ, ਉੱਦਾਂ ਵੀ ਤੂੰ ਦੇਖੀ ਹੋਣੀ ਆ ਅਤੇ ਬੜੀ ਸਾਫ਼ ਆ ਅਤੇ ਥੋੜ੍ਹਾ ਜਿਹਾ ਬੈਲੀ ਹੋਣੀ ਚਾਹੀਦੀ ਆ। ਸਾਡੇ ਜ਼ਿਮੀਂਦਾਰ ਭਰਾ ਜ਼ਿਆਦਾ ਸੰਘਣੀ ਕਰ ਦਿੰਦੇ, ਉਹਦੇ ਨਾਲ ਫਿਰ ਬੂਟੇ ਦੀ ਗਰੋਥ ਨਹੀਂ ਹੁੰਦੀ, ਇਹ ਤਾਂ ਫਿਰ ਝਾੜ ਵੀ ਵੱਧ ਦਿੰਦੀ ਆ ਜੇ ਜੇ ਬੈਲੀ ਹੋਵੇ ਤਾਂ। ਇਸ ਕਰਕੇ ਵਧੀਆ ਜੀ ਉੱਦਾਂ।
ਮੇਰਾ ਨਾਮ ਬਲਵਿੰਦਰ ਸਿੰਘ, ਮੈਂ ਪਿੰਡ ਵਡਾਲਾ ਦਾ ਰਹਿਣ ਵਾਲਾ ਅਤੇ ਮੈਂ ਸਰ੍ਹੋਂ ਦੇ ਬਾਰੇ ਸਵਾਲ ਪੁੱਛਣਾ ਚਾਹੁੰਦਾ ਹਾਂ। ਤੇਲੇ ਦੇ ਬਾਰੇ ਤਾਂ ਆਮ ਚੱਲਦੀ ਆ ਗੱਲ, ਪਤਾ ਲੱਗ ਜਾਂਦਾ। ਕਈ ਵਾਰੀ ਸਰ੍ਹੋਂ ਉੱਪਰੋਂ ਜਾ ਕੇ ਚਿੱਟੀ ਜਿਹੀ ਹੋ ਕੇ ਘੁੰਡ ਮੁੜ ਜਾਂਦਾ ਆ, ਤੇ ਉਹਦੇ ਬਾਰੇ ਮੈਂ ਪੁੱਛਣਾ ਚਾਹੁੰਦਾ ਵੀ ਉਹ ਕਿਸ ਤਰ੍ਹਾਂ ਉਹਦਾ ਹੱਲ ਹੋ ਸਕਦਾ ਹੈ।
ਡਾਕਟਰ ਕਟਾਰੀਆ ਜੀ ਕੋਲ ਚੱਲਦੇ ਹਾਂ।
ਸੋ ਜਿਹੜਾ ਇਹ ਹੁੰਦਾ, ਇਹਨੂੰ ਅਸੀਂ ਚਿੱਟੋ ਰੋਗ ਕਹਿੰਦੇ ਹਾਂ ਜੀ। ਅਤੇ ਇਹ ਇਹ ਨਹੀਂ ਆ ਵੀ ਪਹਿਲੇ ਸਿੱਧਾ ਆਪਾਂ ਨੂੰ ਕਿਸਾਨ ਨੂੰ ਉਦੋਂ ਪਤਾ ਲੱਗਦਾ ਜਦੋਂ ਕੁੰਡ ਮੁੜਦਾ, ਪਰ ਇਹ ਖੇਤ ਦੇ ਵਿੱਚ ਆਲਰੇਡੀ ਪਹਿਲਾਂ ਹੀ ਹੁੰਦਾ। ਉਹਦੇ ਲਈ ਸਰਵੇਖਣ ਕਰਨ ਦੀ ਲੋੜ ਆ। ਜਦੋਂ ਤੁਸੀਂ ਪੱਤਿਆਂ ਦੇ, ਇਹ ਜਿਹੜਾ ਰੋਗ ਆ ਸਭ ਤੋਂ ਪਹਿਲਾਂ ਪੱਤਿਆਂ 'ਤੇ ਆਉਂਦਾ। ਪੱਤਿਆਂ ਦੇ ਉੱਤੇ ਜਿਹੜੇ ਚਿੱਟੇ ਚਟਾਕ ਧੱਬੇ ਬਣਦੇ ਆ, ਪਾਊਡਰੀ ਰੰਗ ਦੇ, ਚਿੱਟੇ ਰੰਗ ਦੇ, ਜਿਵੇਂ ਪਾਊਡਰ ਹੁੰਦਾ ਬਿਲਕੁਲ ਉੱਦਾਂ ਦੇ ਮੋਟੇ ਮੋਟੇ, ਥੱਲੜੇ ਪਾਸੇ ਜ਼ਿਆਦਾ ਬਣਦੇ ਨੇ, ਉੱਪਰ ਘੱਟ ਹੁੰਦੇ ਆ। ਸੋ ਪੱਤੇ ਨੂੰ ਜਦੋਂ ਆਪਾਂ ਉਲਟਾ ਕੇ ਦੇਖਦੇ ਹਾਂ ਜੀ, ਉੱਥੇ ਚਿੱਟੋਂ ਦਾ ਜਿਹੜੇ ਕਿ ਚਿੱਟੇ ਚਿੱਟੇ ਪਾਊਡਰ ਬਣਿਆ ਹੋਇਆ, ਤਾਂ ਉੱਥੇ ਫਿਰ ਸਾਨੂੰ ਇਹਦੀ ਰੋਕਥਾਮ ਕਰਨ ਦੀ ਲੋੜ ਪੈਂਦੀ ਆ। ਅਤੇ ਜਦੋਂ ਇਹ ਸਟੇਜ ਜਿਹੜੀ ਹੁਣੇ ਦੱਸੀ ਹੈ ਕਿਸਾਨ ਵੀਰ ਨੇ ਵੀ ਇਹ ਸਟੇਜ ਆ ਜਾਂਦੀ ਹੈ, ਉਸ ਸਟੇਜ 'ਤੇ ਆ ਕੇ ਉਹ ਜਿਹੜੀ ਪੂਰੇ ਦੇ ਪੂਰੇ ਪਲਾਂਟ ਦੇ ਵਿੱਚ ਉਹ ਫੰਗਸ ਜਿਹੜੀ ਉਹ ਫੈਲ ਚੁੱਕੀ ਹੁੰਦੀ ਆ ਅਤੇ ਉਹਦੇ ਉੱਤੇ ਜਿਹੜੀਆਂ ਫਲੀਆਂ ਉਹ ਵੀ ਨਹੀਂ ਲੱਗਦੀਆਂ। ਸੋ ਇਹਨੂੰ ਕੰਟਰੋਲ ਕਰਨ ਲਈ, ਇਹਦੀ ਰੋਕਥਾਮ ਲਈ ਆਪਾਂ ਨੂੰ ਪਹਿਲਾਂ ਹੀ ਜਿਹੜਾ ਹੈਗਾ ਖੇਤ ਦਾ ਸਰਵੇਖਣ ਜਿਹੜਾ ਉਹ ਕਰਨਾ ਪਏਗਾ। ਥਾਂ ਥਾਂ 'ਤੇ, ਜਿਵੇਂ ਤੁਸੀਂ ਦੱਸਿਆ, ਘੱਟੋ ਘੱਟ ਪੰਜਾਹ ਲੋਕੇਸ਼ਨਾਂ 'ਤੇ ਆਪਾਂ ਪੱਤਿਆਂ ਦੇ ਟਾਈਮ 'ਤੇ ਜਦੋਂ ਫਸਲ ਛੋਟੀ ਹੁੰਦੀ ਆ, ਉਦੋਂ ਅਸੀਂ ਪੱਤੇ ਉਲਟਾ ਕੇ ਦੇਖ ਸਕਦੇ ਹਾਂ। ਜੇ ਜੇ ਚਿੱਟੋਂ ਦਾ ਰੋਗ ਆਉਂਦਾ ਤਾਂ ਉੱਥੇ ਇੱਕ ਦਵਾਈ ਜਿਹੜੀ ਸਾਡੀ ਉੱਲੀ ਨਾਸ਼ਕ ਆ, ਰੀਡੋਮਿਲ ਗੋਲਡ ਜਿਹੜੀ ਆਉਂਦੀ ਆ, ਉਹਨੂੰ ਅਸੀਂ ਢਾਈ ਸੌ ਐਮ ਐਲ ਦੇ ਹਿਸਾਬ ਨਾਲ ਯੂਜ਼ ਕਰਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਅਤੇ ਇਸ ਬਿਮਾਰੀ ਤੋਂ ਨਿਜਾਤ ਜਿਹੜੀ ਉਹ ਪਾ ਸਕਦੇ ਹਾਂ।
ਜੀ।
ਮੇਰਾ ਨਾਮ ਪਰਮਿੰਦਰ ਸਿੰਘ ਜੀ, ਪਿੰਡ ਰੁੜਕਾ ਕਲਾਂ, ਜ਼ਿਲ੍ਹਾ ਜਲੰਧਰ।
ਜੀ।
ਹਾਂਜੀ, ਮੇਰਾ ਇਹ ਸਵਾਲ ਆ ਜੀ, ਆਪਾਂ ਜਿਹੜੀ ਸਰ੍ਹੋਂ ਦੀ ਫਸਲ ਆ, ਇਹਨੂੰ ਬਿਨਾਂ ਦਵਾਈ ਤੋਂ ਕਿੱਦਾਂ ਸਹੀ ਕਰ ਸਕਦੇ ਹਾਂ?
ਅੱਜ ਕੱਲ੍ਹ ਜੀ ਜਿਵੇਂ ਕਿਸਾਨ ਵੀਰ ਸਾਰੇ ਔਰਗੈਨਿਕ ਦੀ ਗੱਲ ਬਹੁਤ ਕਰਦੇ ਆ, ਨੈਚੁਰਲ ਫਾਰਮਿੰਗ ਦੀ ਗੱਲ ਹੁੰਦੀ ਆ, ਅਤੇ ਜਿਹੜੀ ਸਰ੍ਹੋਂ ਹੈਗੀ ਆ ਇਹਦੇ ਵਿੱਚ ਜਿੱਦਾਂ ਅਸੀਂ ਪਹਿਲਾਂ ਜਿਹੜੀਆਂ ਇੱਕ ਬਿਮਾਰੀ ਅਤੇ ਇੱਕ ਜਿਹੜੀ ਕੀੜੇ ਦੀ ਗੱਲ ਕੀਤੀ ਆ, ਇਹ ਦੋ ਮੁੱਖ ਹੈਗੇ ਆ ਜਿਹੜੇ ਕਿ ਆਉਂਦੇ ਆ। ਤਾਂ ਉਹਦੇ ਵਿੱਚ ਇਹੀ ਆ ਬਈ ਆਪਾਂ ਲਗਾਤਾਰ ਸਰਵੇਖਣ ਕਰਦੇ ਰਹੀਏ। ਇਸ ਤੋਂ ਇਲਾਵਾ ਅੱਜ ਕੱਲ੍ਹ ਜਿਵੇਂ ਹੁਣ ਨਿੰਮ ਆ, ਉਹਦੀ ਵਰਤੋਂ ਵੀ ਅਸੀਂ ਕਰ ਸਕਦੇ ਹਾਂ। ਸਰਵੇਖਣ ਦੇ ਦੌਰਾਨ ਜੇ ਤੁਹਾਨੂੰ ਕਿਤੇ ਕਿਤੇ ਲੱਗਦਾ ਵੀ ਹਾਂ ਵੀ ਕਿਤੇ ਬਹੁਤ ਜ਼ਿਆਦਾ ਜਿਹੜਾ ਤੇਲਾ ਉਹ ਇੱਕ ਥਾਂ 'ਤੇ ਆਇਆ ਹੋਇਆ, ਕਿਉਂਕਿ ਜਿਹੜਾ ਤੇਲਾ ਉੱਡਦਾ ਤਾਂ ਹੈ ਨਹੀਂ, ਉਹ ਇੱਕ ਦੋਗੀ ਦੇ ਵਿੱਚ ਆਊਗਾ, ਤਾਂ ਉੱਥੇ ਅਸੀਂ ਮਕੈਨੀਕਲੀ ਵੀ ਉਹਨੂੰ ਪਿਕ ਕਰ ਸਕਦੇ ਹਾਂ। ਨਹੀਂ ਤਾਂ ਜੇ ਉਵੇਂ ਨਾ ਹੋਵੇ ਤਾਂ ਫਿਰ ਅਸੀਂ ਜਿਹੜੀ ਨਿੰਮ ਹੈਗੀ, ਨਿੰਮ ਦੇ ਘੋਲ ਜਿਹੜੇ ਹੈਗੇ ਆ ਉਹ ਵੀ ਵਰਤ ਸਕਦੇ ਹਾਂ।
ਮੇਰਾ ਸਵਾਲ ਡਾਕਟਰ ਸਾਹਿਬ ਇਹੀ ਆ ਵੀ ਜਿੱਦਾਂ ਆਪਾਂ ਕੀੜਿਆਂ ਨੂੰ ਮਾਰਨ ਦੀ ਗੱਲ ਕਰਦੇ ਹਾਂ ਵੀ ਉਹਨਾਂ ਦੇ ਵਿੱਚ ਕੋਈ ਆਪਾਂ ਹੁਣ ਦਵਾ ਪਾ ਦਈਏ, ਸਾਰੇ ਕੀੜੇ ਮਰ ਜਾਣ, ਕੋਈ ਇਹਦੇ ਵਿੱਚ ਕੋਈ ਮਿੱਤਰ ਕੀੜਾ ਵੀ ਆਪਣਾ ਹੋ ਸਕਦਾ ਜਿੰਨਾ ਆਪਣਾ ਨੁਕਸਾਨ ਹੋ ਜਾਵੇ ਦਵਾਈ ਪਾਉਣ ਨਾਲ, ਇੱਦਾਂ ਦਾ ਕੋਈ ਸੁਝਾਅ?
ਜਦੋਂ ਅਸੀਂ ਕੋਈ ਰਸਾਇਣ ਪਾਵਾਂਗੇ ਤਾਂ ਉਹਦੇ ਨਾਲ ਮਿੱਤਰ ਕੀੜੇ ਜਿਹੜੇ ਉਹਨਾਂ ਦੀ ਹਾਨੀ ਹੁੰਦੀ ਹੁੰਦੀ ਆ। ਸੋ ਚੰਗਾ ਆਇਆ ਵੀ ਰੁਝਾਨ ਜਿਹੜਾ ਸਾਡੇ ਪੰਜਾਬ ਦਾ ਉਹ ਔਰਗੈਨਿਕ ਵੱਲ ਆ ਰਿਹਾ। ਇਹ ਤੋਂ ਪਤਾ ਲੱਗਦਾ ਕਿ ਜਿਹੜੇ ਮਿੱਤਰ ਕੀੜੇ ਆ, ਜੇ ਉਹਨਾਂ ਦੇ ਬਾਬਤ ਮੈਂ ਗੱਲ ਕਰਾਂ ਤਾਂ ਮਿੱਤਰ ਕੀੜੇ ਜਿਹੜੇ ਹੈਗੇ ਆ, ਚੇਪੇ ਦੇ ਲਈ ਇੱਕ ਲੇਡੀ ਬਰਡ ਬੀਟਲ ਆਉਂਦੀ ਆ, ਜਿਹਨੂੰ ਕਿ ਪੰਜਾਬੀ 'ਚ ਆਪਾਂ ਯਾਨੀ ਕਿ ਜਿਹੜੇ ਕਿਸਾਨੀ ਕਿਸਾਨ ਕਹਿੰਦੇ ਆ ਫੇਲ ਪਾਸ ਜਿਹਨੂੰ ਕਹਿ ਦਿੰਦੇ ਆ, ਅਤੇ ਲਾਲ ਭੁੰਡੀ ਜਿਹੜੀ ਆ ਲੇਡੀ ਬਰਡ ਬੀਟਲ ਦੇ ਨਾਂ ਨਾਲ ਜਾਣੀ ਜਾਂਦੀ ਆ।
ਫੇਲ ਪਾਸ ਵੀ ਕਹਿ ਦਿੰਦੇ ਆ। ਜੀ ਜੀ ਜੀ, ਲਾਲ ਭੁੰਡੀ।
ਉਹ ਬਹੁਤ ਤੇਜ਼ੀ ਨਾਲ ਜਿਹੜਾ ਹੈਗਾ ਚੇਪੇ ਦਾ ਖਾਤਮਾ ਜਿਹੜਾ ਉਹ ਕਰਦੀ ਹੈ ਖੇਤ 'ਚੋਂ। ਅਤੇ ਜੇ ਉਹ ਤੁਹਾਨੂੰ ਨਜ਼ਰ ਆਉਂਦੀ ਆ ਤਾਂ ਉੱਥੇ ਫਿਰ ਛਿੜਕਾਅ ਕਰਨ ਦੀ ਲੋੜ ਨਹੀਂ, ਉਹਨੇ ਆਪੇ ਹੀ ਜਿਹੜਾ ਹੈਗਾ, ਕਿਉਂਕਿ ਇਹ ਜਿੱਥੇ ਹੋਊਗਾ ਮਿੱਤਰ ਕੀੜਾ ਉੱਥੇ ਆਪੇ ਹੀ ਪਹੁੰਚ ਜਾਣਾ, ਕਿਉਂਕਿ ਉਹਨੂੰ ਵੀ ਖੁਰਾਕ ਚਾਹੀਦੀ ਹੈ ਆਪਣੀ ਜੀਂਦੇ ਰਹਿਣ ਲਈ। ਤਾਂ ਉਹਨੇ ਜਦੋਂ ਪਹੁੰਚ ਕੇ ਉੱਥੇ ਉਹਨੂੰ ਆਪੇ ਹੀ ਜਿਹੜਾ ਹੈਗਾ ਉਹਨੂੰ ਖਾ ਕੇ ਉਹਦੀ ਰੋਕਥਾਮ ਕਰ ਦੇਣੀ ਹੈ।
ਨਾਮ ਮੇਰਾ ਜੀ ਮਹਿੰਦਰ ਸਿੰਘ, ਪਿੰਡ ਭਾਰਦਵਾਜੀ ਆ।
ਸਵਾਲ ਕੀ ਹੈ ਤੁਹਾਡਾ?
ਸਵਾਲ ਇਹ ਹੈ ਜੀ, ਆਪਾਂ ਡਾਇਆ ਵੀ ਪਾਉਂਦੇ ਹਾਂ, ਯੂਰੀਆ ਵੀ ਪਾਉਂਦੇ ਹਾਂ, ਕੋਈ ਐਸੀ ਚੀਜ਼ ਹੋਰ ਹੈ ਜਿਹੜਾ ਤੇਲ ਦਾ ਤੱਤ ਵੱਧ ਜਾਏ ਅਤੇ ਪਤਾ ਲੱਗੇ ਵੀ ਇਹਦੇ ਵਿੱਚ ਕੀ ਘਾਟ।
ਹਾਂ, ਹੂੰ ਵਾਕਈ ਤੇਲ ਵੱਧਦਾ ਹਨਾ। ਮੈਂ ਚੱਲਦਾ ਅਗਰੋਨੋਮਿਸਟ ਕੋਲ। ਜੀ ਮੈਡਮ, ਕੀ ਕਹਿਣਾ ਚਾਹੋਗੇ?
ਇਸ ਦੇ ਲਈ ਆਪਾਂ ਜਿਪਸਮ ਪਾ ਸਕਦੇ ਹਾਂ, ਜਿਹਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਹਦੀ ਸਿਫਾਰਿਸ਼ ਹੈਗੀ ਹੈ ਅੱਸੀ ਕਿਲੋ ਜਿਪਸਮ ਪ੍ਰਤੀ ਏਕੜ ਦੇ ਹਿਸਾਬ ਨਾਲ ਅਤੇ ਤੇਰ੍ਹਾਂ ਕਿਲੋ ਬੈਂਟੋਲਾਈਟ ਸਰਫਰ ਸਲਫਰ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ।
ਅੱਛਾ, ਇਹ ਜਿਪਸਮ ਸਾਨੂੰ ਅਵੇਲੇਬਲ ਹੋ ਜਾਂਦਾ ਜੀ ਹਰ ਥਾਂ ਤੇ?
ਹਾਂਜੀ ਹਾਂਜੀ, ਇਹ ਅਵੇਲੇਬਲ ਹੋ ਜਾਂਦਾ ਜੀ ਆਰਾਮ ਨਾਲ, ਹਰ ਥਾਂ 'ਤੇ ਅਵੇਲੇਬਲ ਹੋ ਜਾਂਦਾ ਅਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਇਹ ਤੱਤ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਹੂੰ ਚੱਲਦੇ ਹਾਂ ਡਾਕਟਰ ਸੁਰਜੀਤ ਸਿੰਘ ਹੁਣਾਂ ਦੇ ਕੋਲ। ਸੁਰਜੀਤ ਸਿੰਘ ਜੀ, ਕੀ ਤੁਹਾਡੇ ਵਿਭਾਗ ਦੇ ਕੋਲ ਵੀ ਜਿਪਸਮ ਆਇਆ ਹੋਇਆ? ਕੀ ਕਹਿਣਾ ਚਾਹੋਗੇ, ਉੱਥੋਂ ਲੈ ਕੇ ਪਾ ਸਕਦੇ ਆ?
ਬਿਲਕੁਲ ਚੌਹਾਨ ਸਾਹਿਬ। ਹਾਂ, ਸਾਡੇ ਡਿਪਾਰਟਮੈਂਟ ਦੇ ਵਿੱਚ ਜਿਹੜਾ ਜਿਪਸਮ ਆ, ਸਾਡੇ ਹਰੇਕ ਬਲੋਕ ਦੇ ਵਿੱਚ ਜਿਹੜਾ ਵਾ ਸਪਲਾਈ ਹੋ ਚੁੱਕਾ ਔਰ ਉਹਦੇ 'ਤੇ ਜਿਹੜੀ ਆ ਪੰਜਾਹ ਪਰਸੈਂਟ ਸਬਸਿਡੀ ਦੇ ਉੱਤੇ ਕਿਸਾਨ ਨੂੰ ਜਿਹੜਾ ਉਹ ਦਿੱਤਾ ਜਾ ਰਿਹਾ। ਆਨਲਾਈਨ ਉਹਦਾ ਜਿਹੜਾ ਉਹ ਐਪਲੀਕੇਸ਼ਨ ਭਰ ਕੇ ਅਤੇ ਜਿਹੜੀ ਆ ਉਹ ਜਿਪਸਮ ਦੇ ਉੱਤੇ ਜਿਹੜੀ ਸਬਸਿਡੀ ਆ ਉਹ ਡਾਇਰੈਕਟਲੀ, ਕਿਉਂਕਿ ਉਹ ਕੱਟ ਕੇ ਸਬਸਿਡੀ ਜਿਹੜੀ ਉਹ ਅਸੀਂ ਦੇ ਰਹੇ ਹਾਂ। ਸੋ ਇਸ ਕਰਕੇ ਜਿਹੜੇ ਕਿਸਾਨ ਵੀਰ ਆ, ਉਹਨਾਂ ਨੂੰ ਵੱਧ ਤੋਂ ਵੱਧ ਤੇਲ ਬੀਜ ਦੇ ਰਕਬੇ ਨੂੰ ਵਧਾਉਣ ਲਈ ਜਾਂ ਚੰਗਾ ਤੇਲ ਪੈਦਾ ਕਰਨ ਲਈ ਜਿਹੜੀ ਜਿਪਸਮ ਆ ਉਹ ਜ਼ਰੂਰ ਵਰਤਣੀ ਚਾਹੀਦੀ ਹੈ।
ਤਰਸੇਮ ਸਿੰਘ, ਰੁੜਕਾ ਕਲਾਂ।
ਤਰਸੇਮ ਸਿੰਘ ਜੀ।
ਹਾਂਜੀ, ਹਾਂ, ਰੁੜਕਾ ਕਲਾਂ ਜੀ।
ਜੀ, ਕੀ ਪੁੱਛਣਾ ਚਾਹੁੰਦੇ ਹੋ ਸਵਾਲ?
ਨਹੀਂ, ਇਹ ਜਿਹੜੇ ਮੱਖੀ ਆਉਂਦੀ ਆ, ਇਹ ਫੁੱਲ ਚੂਸਦੀ ਆ, ਇਹਦੇ ਵਿੱਚ ਝਾੜ ਦਾ ਹੀ ਫਰਕ ਪੈਂਦਾ?
ਵੀ ਤੁਹਾਡਾ ਮਤਲਬ ਘਟਾਉਂਦੀ ਹੈ?
ਹਾਂ, ਘਟਾਉਂਦੀ, ਹਾਂਜੀ।
ਕਿਉਂਕਿ ਆਮ ਤੌਰ ਤੇ ਹਰ ਫੁੱਲ ਦੇ ਉੱਤੇ ਅਸੀਂ ਸ਼ਹਿਦ ਦੀ ਮੱਖੀ ਦੇਖਦੇ ਹਾਂ ਵੀ ਉਹ ਤਾਂ ਰਸ ਹੀ ਚੂਸ ਜੂ, ਤੇਲ ਹੀ ਨਹੀਂ ਬਣਨਾ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਧਾਰਨਾ ਜੀ, ਆਪਾਂ ਇਹ ਦੇਖਦੇ ਹਾਂ ਵੀ ਮੱਖੀ ਆ ਗਈ ਵੀ ਪਤਾ ਨਹੀਂ ਨੁਕਸਾਨ ਕਰ ਜੂਗੀ, ਪਰ ਇਹ ਪਰਾਗਣ ਕਿਰਿਆ ਕਰਦੀ ਹੈ ਅਤੇ ਇਹਦੇ ਨਾਲ ਝਾੜ ਜਿਹੜਾ ਉਹ ਘਟਦਾ ਨਹੀਂ, ਵੱਧਦਾ। ਸੋ ਇਹ ਜਦੋਂ ਤੁਹਾਡੀ ਮੱਖੀ ਆਉਂਦੀ ਹੈ, ਇਹਦਾ ਮਤਲਬ ਇਹ ਆ ਵੀ ਇਹ ਹੁਣ ਪਰਾਗਣ ਕਰਨ ਆਈ ਹੈ, ਉਹਨੇ ਆਪਣਾ ਪੋਲਨ ਜਿਹੜਾ ਲੈ ਕੇ ਜਾਣਾ ਅਤੇ ਉਹਦੇ ਨਾਲ ਦੇ ਨਾਲ ਜਿਹੜਾ ਸੀਡ ਸੈੱਟ ਆ, ਜਾਣੀ ਕਿ ਫਲੀਆਂ ਜਿਹੜੀਆਂ ਉਹ ਵਧੀਆ ਬਣਦੀਆਂ ਨੇ। ਸੋ ਇਹਦੇ ਵਿੱਚ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਬਾਕੀ ਇਹ ਆ ਵੀ ਲੋਕ ਦੇਖ ਕੇ ਸਪਰੇਅ ਕਈ ਵਾਰੀ ਕਹਿੰਦੇ ਹੁੰਦੇ, ਸਾਨੂੰ ਇਹ ਵੀ ਕੁਐਸਚਨ ਆਉਂਦਾ ਵੀ ਤੁਸੀਂ ਜਿਹੜੀ ਸਪਰੇਅ ਹੈਗੀ ਆ ਜੀ, ਇਹ ਮੱਖੀ ਨੂੰ ਤਾਂ ਨਹੀਂ ਇਹ ਕਰੂਗੀ ਨੁਕਸਾਨ? ਤਾਂ ਉਹਦੇ ਵਿੱਚ ਇਹੀ ਹੈ ਵੀ ਜਿਹੜੀਆਂ ਮੈਂ ਤੁਹਾਨੂੰ ਸਿਫਾਰਸ਼ ਦੱਸੀਆਂ ਨੇ ਦਵਾਈਆਂ, ਜਿਹੜੀਆਂ ਦਵਾਈਆਂ ਦੱਸੀਆਂ ਨੇ ਆਲਰੇਡੀ, ਉਹ ਆਪਾਂ ਜਿਹੜੀਆਂ ਹੈਗੀਆਂ ਉਹ ਉਸ ਟਾਈਮ 'ਤੇ ਯਾਨੀ ਕਿ ਸ਼ਾਮ ਦੇ ਵੇਲੇ ਕਰਨੀ ਆ, ਜਦੋਂ ਮੱਖੀ ਜਿਹੜੀ ਆ ਆਪਣਾ ਸਾਰਾ ਸਮਾਨ, ਯਾਨੀ ਕਿ ਕਹਿ ਲਓ ਕਿ ਖਾਣ ਪੀਣ ਦਾ ਸਮਾਨ ਇਕੱਠਾ ਕਰਕੇ ਆਪਣੇ ਬਕਸੇ ਦੇ ਵਿੱਚ ਵੜ ਜਾਂਦੀ ਆ। ਫਿਰ ਉਹ ਜਿਹੜਾ ਬਕਸਾ ਹੈਗਾ ਉਹਦਾ ਮੂੰਹ ਅਸੀਂ ਬੰਦ ਕਰਕੇ ਉਸ ਤੋਂ ਬਾਅਦ ਸਪਰੇਅ ਕਰਨੀ, ਜੇ ਕਿਤੇ ਆਪਣੇ ਲਾਗੇ ਛਾਗੇ ਮਧੂ ਮੱਖੀਆਂ ਦਾ ਕੁਟੁੰਬ ਜਿਹੜੇ ਆ ਉਹ ਪਏ ਹੋਏ ਆ ਤਾਂ।
ਨਾਂ ਗੁਰਦੀਪ ਸਿੰਘ, ਪਿੰਡ ਰੁੜਕਾ ਕਲਾਂ ਜੀ।
ਅੱਛਾ, ਤੁਸੀਂ ਤੁਹਾਡਾ ਸਵਾਲ ਕੀ ਹੈ ਇਹ ਵੀ ਦੱਸ ਦਿਓ ਫਿਰ।
ਸਾਡਾ ਸਰ੍ਹੋਂ ਦਾ ਜੀ ਕਢਾਉਣ ਦਾ ਮਸ਼ੀਨ ਕੋਈ ਹੈਗੀ ਕੋਈ ਨਹੀਂ ਯੂਨੀਵਰਸਿਟੀ ਆਫ ਬਲੋਕ ਵਾਲਿਆਂ ਵਾਲਿਆਂ ਕੋਲ।
ਅੱਛਾ, ਤੇ ਤੁਸੀਂ ਸਰੋਂ ਕਾਫੀ ਲਾਈ ਹੋਈ ਹੈ?
ਹਾਂਜੀ, ਕਾਫੀ ਲਾਈ ਆ, ਕੱਤਾ ਲਾਇਆ ਹੈ।
ਕੱਤਾ ਲਾਇਆ, ਤੇ ਤੁਸੀਂ ਉਹ ਘਰੇ ਹੀ ਰੱਖੋਗੇ ਜਾਂ ਵੇਚੋਗੇ ਪੈਕ ਕਰਕੇ?
ਨਹੀਂ ਜੀ, ਘਰੇ ਹੀ ਰੱਖਦੇ ਹਾਂ ਅਸੀਂ, ਪੈਕ ਨਹੀਂ ਕਰਦੇ।
ਅੱਛਾ ਅੱਛਾ ਅੱਛਾ।
ਹਾਂਜੀ।
ਚਲੋ ਆਪਾਂ ਗੱਲ ਕਰਦੇ ਹਾਂ, ਸਾਡੇ ਇੰਜੀਨੀਅਰ ਸਾਹਿਬ ਨੇ ਰੁਪਿੰਦਰ ਚੰਦੇਲ ਜੀ।
ਕੀ ਇਹੋ ਜਿਹੀ ਮਸ਼ੀਨ ਇਹਨਾਂ ਦੇ ਕੋਲ ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਦੇ ਵਿੱਚ ਉਪਲਬਧ ਹੈ ਜਿਹੜੀ ਤੇਲ ਕਢਾ ਕੇ ਕਿਸਾਨ ਵੀਰ ਲੈ ਆਉਣ ਤੇ ਗਾਂਹ ਕੀ ਕੋਈ ਪੈਕਿੰਗ ਕਰਕੇ ਵੇਚਣ ਦਾ ਵੀ ਇਹਨਾਂ ਦੇ ਕੋਲ ਕੋਈ ਮਟੀਰੀਅਲ ਹੈ?
ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਵਿਖੇ ਇੱਕ ਜਿਹੜਾ ਮਿਨੀਮਲ ਪ੍ਰੋਸੈਸਿੰਗ ਯੂਨਿਟ ਹੈਗਾ ਸਥਾਪਿਤ ਕੀਤਾ ਗਿਆ ਹੈ, ਜਿਹਦੇ ਵਿੱਚ ਜਿਹੜੀਆਂ ਹੈਗੀਆਂ ਪ੍ਰੋਸੈਸਿੰਗ ਦੀਆਂ ਮਸ਼ੀਨਾਂ ਹੈਗੀਆਂ ਨੇ, ਜਿਹਦੇ ਵਿੱਚ ਕਿ ਕਣਕ, ਝੋਨਾ ਜਾਂ ਫਿਰ ਜਿਹੜੀ ਸਰ੍ਹੋਂ ਦੀ ਗੱਲ ਕਰ ਰਹੇ ਸੀ, ਸਰ੍ਹੋਂ ਦੀ ਜਿਹੜੀ ਤੇਲ ਕੱਢਣ ਵਾਲੀ ਮਸ਼ੀਨ ਵੀ ਹੈਗੀ ਹੈ। ਸੋ ਉੱਥੇ ਕਿਸਾਨ ਵੀਰਾਂ ਲਈ ਸਿਖਲਾਈ ਕੋਰਸ ਵੀ ਲਾਏ ਜਾਂਦੇ ਨੇ ਤਾਂ ਕਿ ਉਹ ਪ੍ਰੋਸੈਸਿੰਗ ਦੀਆਂ ਮਸ਼ੀਨਾਂ ਬਾਰੇ ਉਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਜਾ ਸਕੇ, ਉਹਨਾਂ ਦੇ ਚਲਾਉਣ ਬਾਰੇ, ਅਤੇ ਨਾਲ ਨਾਲ ਜਿਹੜਾ ਹੈਗਾ ਉਹਦੀ ਇਕਾਈ ਦੀ ਸਥਾਪਨਾ ਕਿਵੇਂ ਕਰਨੀ ਉਹਦੇ ਬਾਰੇ ਦੱਸਿਆ ਜਾਂਦਾ ਹੈ। ਇਸ ਤੋਂ ਇਲਾਵਾ ਜੇ ਕੋਈ ਕਿਸਾਨ ਵੀਰ ਆਪਣੀ ਪ੍ਰੋਡਿਊਸ, ਜਿਵੇਂ ਕਿ ਸਰ੍ਹੋਂ ਦੀ ਗੱਲ ਕਰ ਰਹੇ ਹਾਂ ਆਪਾਂ, ਸਰ੍ਹੋਂ ਲੈ ਕੇ ਆਉਂਦਾ ਹੈ, ਆਪਣਾ ਉੱਥੇ ਤੇਲ ਕਢਾਉਣਾ ਚਾਹੁੰਦਾ ਹੈ, ਤਾਂ ਯੂਨੀਵਰਸਿਟੀ ਵੱਲੋਂ ਜਿਹੜੇ ਨੋਮੀਨਲ ਚਾਰਜਿਸ ਫਿਕਸ ਕੀਤੇ ਗਏ ਨੇ ਉਹ ਕਰਕੇ ਜਿਹੜੀ ਉਹ ਜਿਹੜੀ ਹੈਗੀ ਆ ਫੈਸਿਲਿਟੀ ਜਿਹੜੀ ਹੈਗੀ ਆ ਉਹਦਾ ਜਿਹੜਾ ਫਾਇਦਾ ਚੱਕ ਲੈ ਸਕਦੇ ਨੇ।
ਸੋ ਅੱਜ ਦੇ ਇਸ ਖੇਤ ਸਕੂਲ ਦੇ ਵਿੱਚ ਅਖੀਰ ਤੇ ਆਪਾਂ ਮਾਹਰਾਂ ਤੋਂ ਇਸ ਖੇਤ ਸਕੂਲ ਦੇ ਸੰਬੰਧੀ ਜਾਂ ਕਾਮਨ ਜਾਣਕਾਰੀ ਕਿਸਾਨ ਵੀਰਾਂ ਦੇ ਲਈ ਲਵਾਂਗੇ, ਅਖੀਰ ਦੇ ਉੱਤੇ ਸੁਝਾਅ ਲਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਵੀਰ ਕੀ ਕਰਨ ਜਾਂ ਵਿਭਾਗ ਕੀ ਕਰ ਰਹੇ ਨੇ। ਪਹਿਲਾਂ ਚੱਲਦਾ ਮੈਂ ਡਾਕਟਰ ਜਸਵੰਤ ਰਾਏ ਜੀ ਹੋਰਾਂ ਦੇ ਕੋਲ, ਮੁੱਖ ਖੇਤੀਬਾੜੀ ਅਫਸਰ ਨੇ ਸਾਡੇ ਖੇਤੀਬਾੜੀ ਵਿਭਾਗ ਦੇ ਜ਼ਿਲ੍ਹਾ ਜਲੰਧਰ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ। ਕੀ ਕਹਿਣਾ ਚਾਹੋਗੇ?
ਇੱਦਾਂ ਦੇ ਸਕੂਲ ਕਿਸਾਨ ਦੇ ਖੇਤਾਂ ਵਿੱਚ ਅਸੀਂ ਹੋਰ ਵੀ ਲਾਵਾਂਗੇ। ਮੈਂ ਫਾਰਮਰਜ਼ ਨੂੰ ਇੱਕ ਹੋਰ ਜਾਣਕਾਰੀ ਦੇ ਦਿਆਂ ਵੀ ਅਸੀਂ ਖਰਚਾ ਘਟਾਉਣ ਲਈ ਜਿਹੜੀ ਸਪਰੇਅ ਅਸੀਂ ਆਪਾਂ ਕਰਦੇ ਹਾਂ ਮੈਨੂਅਲ ਜਾਂ ਸਪਰੇਅ ਪੰਪ ਨਾਲ, ਅਸੀਂ ਇੱਕ ਨਵੀਂ ਤ ਵਿਧੀ ਆਈ ਆ, ਤਕ ਤਕਨੀਕ ਆਈ ਆ ਡਰੋਨ ਦੇ ਨਾਲ। ਉਹ ਆਪਣੇ ਆਪ ਡਰੋਨ ਦੇ ਨਾਲ ਉਹ ਜਿਹੜੀ ਆ ਸਪਰੇਅ ਕਰਦਾ, ਆਪਾਂ ਉਹਦੇ ਵਿੱਚ ਦਵਾਈ ਪਾ ਦੇਣੀ, ਪਾਣੀ ਪਾ ਦੇਣਾ ਅਤੇ ਉਹਨੇ ਆਪਣਾ ਏਰੀਆ ਮਾਰਕ ਕਰਕੇ ਉੱਥੇ ਸਪਰੇਅ ਕਰ ਜਾਣੀ ਆ। ਉਹਦੇ ਨਾਲ ਸਾਡੀ ਲੇਬਰ ਦਾ ਵੀ ਬਹੁਤ ਬਚਾਅ ਹੁੰਦਾ ਅਤੇ ਪੈਸੇ ਦਾ ਵੀ ਬਹੁਤ ਸਾਡਾ ਬਚਾਅ ਹੁੰਦਾ। ਇਹਦੇ ਲਈ ਅਸੀਂ ਆਉਣ ਵਾਲੇ ਸਮੇਂ 'ਚ ਫਿਰ ਇੱਕ ਜ਼ਿਮੀਂਦਾਰ ਦੇ ਕਿਸੇ ਵੀ ਖੇਤ ਵਿੱਚ ਅਸੀਂ ਉਹਦਾ ਡੈਮੋ ਦਈਏ, ਉਹਦੇ ਵਿੱਚ ਸਾਡੇ ਮਾਹਰ ਆਉਣਗੇ ਡਰੋਨ ਨੂੰ ਚਲਾਉਣ ਦੇ ਵੀ, ਮਹਿਕਮੇ ਦੇ ਵੀ ਅਤੇ ਯੂਨੀਵਰਸਿਟੀ ਤੋਂ ਵੀ, ਹੋ ਸਕਦਾ ਸਰਕਾਰੀ ਪੱਧਰ 'ਤੇ ਵੀ ਕੁਝ ਮਾਹਰ ਆਉਣ ਵੀ ਜਿਹੜਾ ਉਹਦੇ ਬਾਰੇ 'ਚ ਜ਼ਿਮੀਂਦਾਰ ਦੀਆਂ ਜਿਹੜੀਆਂ ਕੋਈ ਮੁਸ਼ਕਲਾਂ ਆਉਣਗੀਆਂ ਵੀ ਡਰੋਨ ਚਲਾਉਣਾ ਕਿੱਦਾਂ, ਜਾਂ ਉਹਦੀ ਟੈਕਨੀਕ ਕੀ ਆ, ਜਾਂ ਉਹਦੇ ਲਈ ਉਹਨੂੰ ਟ੍ਰੇਨਿੰਗ ਚਾਹੀਦੀ ਆ, ਉਹਦੇ ਲਈ ਕੁਝ ਫੰਡ ਦੀ ਲੋੜ ਆ, ਜਾਂ ਉੱਤੇ ਸਬਸਿਡੀ ਕਿੰਨੀ ਕੁ ਚਾਹੀਦੀ ਆ, ਕਿੰਨੇ ਕੁ ਦਾ ਹੋਣਾ ਚਾਹੀਦਾ ਤਾਂ ਕਿ ਜਿਹੜਾ ਫਾਰਮਰਸ ਆ ਉਹ ਖਰੀਦ ਸਕੇ ਅਤੇ ਆਪਣੀ ਜਿਹੜੀ ਇਨਕਮ 'ਚ ਵਾਧਾ ਕਰ ਸਕੇ, ਜਿਹੜੀ ਲੇਬਰ ਤੋਂ ਜਿਹੜੀ ਆਪਾਂ ਨੂੰ ਕਾਫੀ ਹੱਦ ਤੱਕ ਜਿਹੜੀ ਉਹ ਨਿਜਾਤ ਮਿਲ ਸਕੇ, ਉਹ ਛੋਟ ਮਿਲ ਸਕੇ, ਤਾਂ ਕਿ ਬਹੁਤਾ ਲੇਬਰ ਦਾ ਖਰਚਾ ਜਿਹੜਾ ਨਾ ਚੜ੍ਹੇ।
ਅਖੀਰ ਦੇ ਵਿੱਚ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਦੇ incharge deputy director doctor Sanjeev Kataria ji ਤੋਂ ਖੇਤ ਸਕੂਲ ਸੰਬੰਧੀ ਕੋਈ ਸੁਝਾਅ ਲੈਣਾ ਚਾਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਵੀਰ ਇਹੋ ਜਿਹੇ ਖੇਤ ਸਕੂਲਾਂ ਤੋਂ ਲਾਹਾ ਲੈਣ।
ਸੋ ਇਹ ਜਿਹੜਾ ਉਪਰਾਲਾ ਹੈਗਾ ਇਹ ਬਹੁਤ ਵਧੀਆ ਜੀ। ਇਹਦੇ ਨਾਲ ਕਿਸਾਨਾਂ ਨੂੰ ਜਿਹੜੀ ਹੈਗੀ ਆ ਉਹ ਕੀੜੇ ਮਕੌੜੇ, ਬਿਮਾਰੀਆਂ ਅਤੇ ਜਿਹੜੇ ਤੱਤਾਂ ਦੀ ਘਾਟ ਹੈ ਉਹਨਾਂ ਬਾਰੇ ਜਾਗਰੂਕਤਾ ਜਿਹੜੀ ਆ ਉਹ ਮਿਲਦੀ ਹੈ। ਇਸ ਤੋਂ ਇਲਾਵਾ ਮੈਂ ਕੁਛ ਜਿਹੜੇ ਗੱਲਾਂ ਹੈਗੀਆਂ ਉਹ ਕਰਨਾ ਚਾਹੂੰਗਾ, ਜਿਵੇਂ ਕਿ ਆਪਾਂ ਸਲਾਹ ਦਿੱਤੀ ਹੈ ਕਿਸਾਨਾਂ ਨੂੰ ਕਿ ਜੇ ਆਰਥਿਕ ਕਗਾਰ ਆ ਗਈ ਤਾਂ ਆਹ ਸਪਰੇਅ ਕਰਨੀ, ਉਹ ਕਰਨੀ ਆ, ਤਾਂ ਉੱਥੇ ਇਹੀ ਹੈ ਵੀ ਜਿਹੜੇ ਵੀ ਆੜ੍ਹਤੀਏ ਕੋਲ ਜਾਂਦੇ ਆ ਜਾਂ ਦੁਕਾਨਦਾਰ ਕੋਲ ਜਾਂਦੇ ਆ, ਉਹ ਤਾਂ ਇੱਕ ਸਿਫਾਰਸ਼ ਕੀਤੀ ਹੋਈ ਜਿਹੜੀ ਦਵਾਈ ਹੈ ਉਹੀ ਵਰਤਣ, ਉਹਦਾ ਬਿੱਲ ਜ਼ਰੂਰ ਲੈਣ।
ਤਾਂ ਜੋ ਜਿਹੜੀ ਹੈਗੀ ਹੈ ਦਵਾਈ ਹੈ ਉਹ ਆਪਾਂ ਨੂੰ ਜਿਹੜੀ ਹੈਗੀ ਹੈ ਪੂਰੀ ਪਿਓਰ ਮਿਲ ਸਕੇ ਅਤੇ ਇਹਦੇ ਨਾਲ ਜਿਹੜੀ ਆਪਣਾ ਕੀਟ ਪ੍ਰਬੰਧਨ ਹੈਗਾ ਉਹ ਬਹੁਤ ਵਧੀਆ ਹੋ ਜਾਵੇਗਾ। ਇਸ ਤੋਂ ਇਲਾਵਾ ਜਿਹੜਾ ਆਉਣ ਵਾਲਾ ਟਾਈਮ ਹੈ ਉਹਦੇ ਵਿੱਚ ਸਰਵੇਖਣ ਕਰਦੇ ਰਹਿਣਾ ਚਾਹੀਦਾ ਆਪਾਂ ਨੂੰ, ਤਾਂ ਜੋ ਜੇ ਕਿਤੇ ਆਪਾਂ ਨੂੰ ਲੱਗਦਾ ਵੀ ਜਿਹੜਾ ਤੇਲਾ ਆ ਜਾਂ ਕੋਈ ਬਿਮਾਰੀ ਆ ਗਈ ਆ, ਤਾਂ ਉਹਨੂੰ ਆਪਾਂ ਜਿਹੜਾ ਪੈਕੇਜ ਦਿੱਤਾ ਤੁਸੀਂ ਅੱਜ, ਉਹਨੂੰ ਪੜ੍ਹ ਕੇ ਉਹਦੇ ਵਿੱਚੋਂ ਦੇਖ ਕੇ ਦਵਾਈ ਜਿਹੜੀ ਆ ਉਹਦਾ ਛਿੜਕਾਅ ਜਿਹੜਾ ਹੈਗਾ ਉਹ ਕਰ ਸਕਣ। ਅਤੇ ਨਾਲ ਦੀ ਨਾਲ ਹੀ ਜਦੋਂ ਅਸੀਂ ਇਹਦੀ ਕਟਾਈ ਕਰਨੀ ਆ, ਉਸ ਟਾਈਮ 'ਤੇ ਯਾਨੀ ਕਿ ਇਹਨਾਂ ਦੇ ਜਿਹੜੇ ਢੇਰ ਹੈਗਾ ਉਹ ਬਣਾ ਕੇ ਜਿਹੜਾ ਥਰੈਸ਼ਰ ਦੱਸਿਆ ਗਿਆ ਉਹਦੇ ਰਾਹੀਂ ਕੱਢੀਏ, ਤਾਂ ਜੋ ਜਿਹੜੇ ਆਪਣੇ ਬੀਜ ਹੈਗੇ ਆ ਉਹ ਟੁੱਟਣ ਨਾ ਅਤੇ ਉਹਨਾਂ ਦਾ ਨੁਕਸਾਨ ਨਾ ਹੋਵੇ।
ਅੱਜ ਦੇ ਇਸ ਖੇਤ ਸਕੂਲ ਦੇ ਵਿੱਚ ਮਾਹਰਾਂ ਨੇ ਬਹੁਤ ਵਧੀਆ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਦਿੱਤੀ ਹੈ। ਕਿਸਾਨ ਵੀਰਾਂ ਦੇ ਮਨ ਦੇ ਵਿੱਚ ਵੀ ਜੋ ਸ਼ੰਕੇ ਸੀ ਉਹਨਾਂ ਦੇ ਇਸ ਸਰ੍ਹੋਂ ਦੀ ਫਸਲ ਸੰਬੰਧੀ, ਉਹਨਾਂ ਨੇ ਸਵਾਲ ਕੀਤੇ ਤੇ ਮਾਹਰਾਂ ਨੇ ਬਾਖੂਬੀ ਜਵਾਬ ਦਿੱਤੇ। ਸੋ ਮੈਂ ਉਮੀਦ ਕਰਦਾ ਕਿ ਇਹ ਖੇਤ ਸਕੂਲ ਆ ਜਿਹੜਾ ਕਿਸਾਨ ਵੀਰਾਂ ਦੇ ਲਈ ਬਹੁਤ ਹੀ ਲਾਹੇਵੰਦ ਸਿੱਧ ਹੋਊਗਾ। ਇਹੋ ਜਿਹੇ ਖੇਤ ਸਕੂਲ ਪੰਜਾਬ ਦੇ ਵਿੱਚ ਖੇਤੀਬਾੜੀ ਵਿਭਾਗ ਲਗਾਉਂਦਾ ਰਹਿੰਦਾ ਤੇ ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਖੇਤ ਸਕੂਲਾਂ ਦੇ ਵਿੱਚ ਭਾਗ ਜ਼ਰੂਰ ਲੈਣ, ਵਿਭਾਗ ਦੇ ਨਾਲ ਰਾਬਤਾ ਜ਼ਰੂਰ ਰੱਖਣ, ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਰਾਬਤਾ ਜ਼ਰੂਰ ਰੱਖਣ। ਸੋ ਅੱਜ ਦੇ ਇਸ ਖੇਤ ਸਕੂਲ ਦੇ ਵਿੱਚ ਆਏ ਹੋਏ ਮਾਹਰਾਂ ਦਾ ਤੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੇ ਨਾਲ ਹੀ ਜਿਹੜੇ ਕਿਸਾਨ ਵੀਰ ਸਾਡਾ ਪ੍ਰੋਗਰਾਮ ਦੇਖ ਰਿਹਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।